ਵੀਰਪਾਲ, ਮੈਂ ਖੇਤ ਜਾਂਦਾ ਸੀਗਾ, ਗੰਡੇ ਜਿਹੇ ਗੁੱਡਿਆ ਵਾਂ।
ਖੇਤ ਜਾਂਦੇ ਹੋ? ਐਂ ਕਰੋ, ਅੱਜ ਚਾਹ ਗੁੜ ਨਾਲ ਹੀ ਲੈ ਜਾਓ। ਮੈਂ ਤਾਂ ਅੱਜ ਮੰਡੀ ਜਾਣਾ, ਫਿਰ ਉੱਥੇ ਚਾਹ ਚੂ ਬਣਾ ਲਵਾਂਗੇ ਆਪਦੀ।
ਤਾਂ ਫਿਰ ਹਾਂ ਕਰ, ਚਾਹ ਗੁੜ ਲੈ ਜਾਂਦਾ ਮੈਂ ਨਾਲ।
ਤੇ ਨਾਲੇ ਮੇਰੀ ਗੱਲ ਸੁਣੋ, ਤੇ ਮੈਨੂੰ ਪੈਸੇ ਦੇ ਜਾਓ ਫੜ ਕੇ ਆੜਤੀਏ ਤੋਂ, ਕਿਉਂਕਿ ਮੈਂ ਮੰਡੀ ਜਾ।
ਪੈਸੇ ਹੁਣ ਮੇਰੇ ਕੋਲੇ ਕਿੱਥੇ ਹੈਗੇ? ਹੁਣ ਆੜਤੀ ਕੋਲੇ ਕਿੱਥੇ ਜਾਈਦਾ ਹੈਗਾ?
ਲੈ ਦੱਸ, ਐ ਥੋੜੀ ਹੁੰਦਾ ਗੱਲ। ਫਿਰ ਮੈਂ ਤਾਂ ਜਾਣਾ ਗਾ, ਹੁਣ ਮੇਰੇ ਕੋਲ ਤਾਂ 1 ਰੁਪਿਆ ਨਹੀਂ ਹੈਗਾ ਘਰੇ, ਤਾਂ ਪੈਸਾ ਫੜ ਕੇ ਲਿਆਉਣੇ ਪੈਣਗੇ।
ਤੇ ਫਿਰ ਪਹਿਲਾਂ ਦੱਸਣ ਦੀ, ਕੱਲ ਦੱਸਦੇ, ਮੈਂ ਕੱਲ ਲਿਆ ਕੇ ਮੰਗਾ ਕੇ ਰੱਖਣ ਦਾ।
ਕੋਈ ਨਹੀਂ, ਹੁਣ ਲਿਆ ਦੋ, ਘੰਟਾ ਲੇਟ ਵਗ ਜਿਓ ਤੁਸੀਂ।
ਹੁਣ ਨਹੀਂ ਜਾਈਦਾ ਮੈਥੋਂ। ਤੂੰ ਐਂ ਕਰ ਫਿਰ, ਫੌਜਣ ਨੂੰ ਪੁੱਛ ਲੈ ਕੀ ਇਹ ਫੌਜੀ ਨੇ ਪਾ ਦਿੱਤੀ ਤਨਖਾਹ।
ਮੈਂ ਨਹੀਂ ਫੌਜਣ ਦੇ ਮੂੰਹ ਲੱਗਦੀ, ਆਪ ਹੀ ਪੁੱਛ ਲੈ, ਮੈਨੂੰ ਨਹੀਂ ਪਤਾ। ਮੈਨੂੰ ਤਾਂ ਪੈਸੇ ਚਾਹੀਦੇ ਆ ਬਸ, ਮੈਂ ਤਾਂ ਮੰਡੀ ਜਾਣਾ, ਜਿੱਥੋਂ ਮਰਜ਼ੀ ਲਿਆ ਕੇ ਦੇ।
ਚਲ ਮੈਂ ਕਰਦਾ ਪਤਾ ਫਿਰ।
ਤੇ ਨਾਲੇ ਮੈਂ ਗੁੜਚਾ ਬੰਨਦੀ ਆ।
ਹਾਂ ਬੰਦੇ ਕੋਈ ਨਾ, ਮੈਂ ਪਤਾ ਕਰਦਾ ਫਿਰ ਮੈਂ। ਆਪਣਾ ਭਰਜਾਈ, ਬਾਈ ਦਾ ਫੋਨ ਤਾਂ ਨਹੀਂ ਆਇਆ?
ਅੱਛਾ, ਨਾ ਬਈ, ਬਾਈ ਦਾ ਫੋਨ ਤਾਂ ਨਹੀਂ ਆਇਆ ਹੈਗਾ ਤੇਰੇ ਦਾ। ਕਿਵੇਂ?
ਉਹ ਤਾਂ ਹੋ ਸੀਗਾ ਆਪਣਾ, ਤੇਰੀ ਵੱਡੀ ਭੈਣ ਨੇ ਜਾਣਾ ਉਹ ਮਾਨਸਾ, ਸਮਾਨ ਸਮੂਨ ਲੈ ਕੇ ਆਉਣਾ ਆਊਗਾ ਤੇ ਉਹਨੂੰ ਰੁਪਈਏ ਚਾਹੀਦੇ ਸੀਗੇ।
ਹੂੰ।
ਮੈਂ ਆੜਤੀ ਕੋਲ ਜਾਈ ਜਾਂਦਾ ਤਾਂ ਮੈਂ ਲਿਆ ਕੇ ਤੂੰ 5000 ਰੁਪਏ ਹੈਗਾ ਤਾਂ ਜੇ ਬਾਈ ਨੇ ਪਾਈ ਤਨਖਾਹ ਦਾ ਉਹਨੂੰ ਫੜਾ ਦੀ।
ਨਾ ਨਾ, ਕੋਈ ਗੱਲ ਨਹੀਂ। ਹਾਂ ਸੱਚ, ਉਹ ਕਹਿੰਦੀ ਸੀ ਉਹਦੇ ਭਾਈ ਦਾ ਵਿਆਹ ਹੈ ਹਨਾ, ਕੱਪੜੇ ਲਿਆਉਣੇ ਹੋਣੇ ਉਹਨੇ।
ਹਾਂ,
ਕੋਈ ਗੱਲ ਨਹੀਂ, 4-5 ਹਜ਼ਾਰ ਦੀ ਕਿੱਡੀ ਗੱਲ ਆ, ਮੈਂ ਦੇ ਦੂੰਗੀ, ਕੋਈ ਗੱਲ ਨਹੀਂ।
ਹੋਰ ਚੱਲ ਦੇ ਦੀ, ਮੈਂ ਜੇ ਆੜਤੀ ਕੋਲੇ ਹਿਸਾਬ ਸੂ ਕਰਕੇ ਆਵਾਂਗਾ ਨਾ, ਉਹ ਦੇ ਲਿਆ ਕੇ ਦੇ ਦਾਂਗੇ ਤੇਰੇ ਜਾ।
ਨਾ ਨਾ, ਲੈ ਫਿਰ ਕੀ ਆ, ਚਲੋ ਕੋਈ ਨਾ, ਮੈਂ ਦੇ ਦੂੰਗੀ।
ਹੂੰ, ਚੱਲ ਠੀਕ ਹੈ, ਕਰ ਲਓ ਆਪਦੇ ਕੰਮ ਤੂੰ ਭੈਣਾ।
ਠੀਕ ਹੈ ਬਈ, ਠੀਕ ਹੈ। ਲੈ, ਜੇ ਪੈਸੇ ਲੈਣੇ ਸੀ ਮੈਨੂੰ ਕਹਿ ਦਿੰਦੀ, ਮੈਂ ਕਿਹੜਾ ਜਵਾਬ ਦਿੰਦੀ ਸੀਗੀ। ਪੁੱਛ ਕੇ ਆਵਾਂ ਭਲਾ ਕੀ ਕੰਮ ਸੀਗਾ।
ਲੈ ਕਿਹੜੇ ਵੇਲਿਆਂ ਦਾ ਗਿਆ ਹੋਇਆਗਾ, ਹਲੇ ਤੱਕ ਨਹੀਂ ਆਇਆ, ਪਤਾ ਨਹੀਂ ਕਦੋਂ ਆਊਗਾ।
ਦੀਦੀ,
ਆ ਜਾ, ਬਹਿ ਜਾ।
ਕੀ ਕਰਦੇ ਸੀ?
ਕੁਛ ਨਹੀਂ, ਤੇਰੇ ਬਾਈ ਨੂੰ ਭੇਜਿਆ ਸੀ ਆੜਤੀਏ ਕੋਲੇ, ਹਲੇ ਤੱਕ ਆਇਆ ਨਹੀਂ। ਮੈਨੂੰ ਕਹਿੰਦਾ ਸੀ ਕੋਈ ਹੱਲ ਕਰਦਾ ਪੈਸਿਆਂ ਦਾ।
ਉਹ ਤਾਂ ਹੁਣੇ ਗਏ ਸੀ, ਮੇਰੇ ਕੋਲੇ ਆਏ ਸੀਗੇ। ਜੇ ਪੈਸੇ ਲੈਣੇ ਸੀ ਤੁਸੀਂ ਮੈਨੂੰ ਡਾਇਰੈਕਟ ਕਹਿ ਦਿੰਦੇ, ਬਾਈ ਨੂੰ ਭੇਜਣ ਦੀ ਕੀ ਲੋੜ ਸੀਗੀ?
ਅੱਛਾ, ਨਹੀਂ ਮੈਨੂੰ ਐ ਸੀ, ਮੈਂ ਕਿਹਾ ਕੀ ਪਤਾ ਤੇਰੇ ਕੋਲੇ ਹੋਣਗੇ ਕਿ ਨਾ, ਮੈਂ ਤੇਰੇ ਬਾਈ ਨੂੰ ਆੜਤੀਏ ਕੋਲੇ ਭੇਜਤਾ ਸੀ।
ਨਾ ਨਾ, ਆੜਤੀਏ ਕਿਹੜਾ ਰੋਜ਼ ਦਿੰਦਾ ਨਾਲੇ, ਕੋਈ ਚੱਕਰ ਨਹੀਂ ਹੈਗਾ। 4-5 ਹਜ਼ਾਰ ਰੁਪਏ ਚਾਹੀਦਾ ਹੋਊਗਾ।
ਹਾਂ ਬਸ ਇੰਨੇ ਹੀ ਚ 5000, ਮੈਂ ਕਿਹਾ ਚੱਲ ਕੇਰਾਂ ਲੀੜੇ ਕੱਪੜੇ ਲਿਆਉਂਗੀ, ਹੋਰ ਦੇਖੀ ਜਾਊ ਫਿਰ ਬਾਅਦ ਚ।
ਮੈਨੂੰ ਪਤਾ ਤੇਰੇ ਭਾਈ ਦਾ ਵਿਆਹ ਹੈ, ਤੂੰ ਸੂਟ ਲੈ ਕੇ ਆਉਣੇ ਨੇ। ਕੋਈ ਨਾ, ਪੈਸੇ ਜਿੰਨੇ ਮਰਜ਼ੀ, ਇਹਦੀ ਟੈਨਸ਼ਨ ਨਾ ਲਿਆ ਕਰੋ, ਠੀਕ ਆ? ਮੈਂ ਅੱਜ ਹੀ ਕਢਵਾ ਕੇ ਦੇ ਦਿੰਦੀ ਹਾਂ ਤੁਹਾਨੂੰ ਪੈਸੇ ਤਾਂ।
ਚੱਲ ਠੀਕ ਆ, ਚੰਗਾ ਫਿਰ। ਜੇ ਤਾਂ ਕਰਦੀ ਆ ਭੈਣ ਬਣ ਕੇ ਤਾਂ ਹੱਲ ਹੁਣੀ ਕਰਦੇ, ਫਿਰ ਤਾਂ ਵਿਆਹ ਹੋਣ ਵਾਲੀ ਆ, ਬੱਸ ਚੜੀ ਜਾਊਂਗੀ।
ਠੀਕ ਆ, ਫਿਰ ਆਪਾਂ ਇਹ ਕਰਦੇ ਆ, ਜਿਹੜੀ ਆਪਣੀ ਦੁਕਾਨ ਹੈ ਨਾ ਪਿੰਡ ਦੇ ਵਿੱਚ, ਉਹ ਕੱਢ ਕੇ ਦੇ ਦਿੰਦੇ ਪੈਸੇ,
ਹਾਂ ਚੱਲੀਏ ਫਿਰ,
ਫਿਰ ਆਪਾਂ ਚੱਲਦੇ ਆ। ਹੋਰ ਹੁਣੀ ਕਢਵਾ ਕੇ ਦੇ ਦਿੰਦੀ ਆ, ਫਿਰ ਆਪਾਂ ਮੰਡੀ ਜਾ ਕੇ।
ਚੱਲ ਚੰਗਾ। ਹੋਰ ਫਿਰ ਮੈਨੂੰ ਆਇਆ ਨਾ, ਮੇਰੇ ਕੋਲ ਟਾਈਮ ਘੱਟ ਆ, ਦਿਨ ਥੋੜੇ ਰਹਿ ਗਏ।
ਠੀਕ ਹੈ, ਠੀਕ ਹੈ, ਆ ਜਾਓ।
ਲੈ ਚਲੋ ਆਪਾਂ ਪੈਸੇ ਤਾਂ ਕਢਵਾ ਹੀ ਲਿਆਉਂਦੇ ਆਂਗੇ ਲੱਗਦੇ ਹੱਥ।
ਹੋਰ
ਨਾਲੇ ਮੈਂ ਐਵੇਂ ਕਹਿੰਦੀ ਸੀਗੀ, ਆ ਜਿਹੜੀ ਸ਼ਿੰਦੋ ਕਿਆਨੇ ਦੁਕਾਨ ਕਰੀ ਹੈ ਨਾ ਕੱਪੜਿਆਂ ਦੀ, ਬਲਾਈ ਸੋਹਣੇ ਸੂਟ ਆਏ ਨੇ।
ਹਾਂ ਹਾਂ ਅੜੀਏ ਮੈਨੂੰ ਦੱਸਿਆ ਤਾਂ ਤਾਈ ਨੇ ਵੀ ਸੀਗਾ, ਪਰ ਆਪਾਂ ਕਿਹੜਾ ਗਏ ਆ, ਚੱਲ ਦੇਖ ਲਾਂਗੇ ਇੱਕ ਵਾਰੀ।
ਇੱਕ ਵਾਰ ਦੇਖ ਲੈਨੇ ਆ, ਜੇ ਉਰੋਂ ਹੀ ਸਰਦਾ ਹੋਇਆ ਫਿਰ ਮੰਡੀ ਜਾਣ ਦੀ ਕੀ ਲੋੜ ਆ।
ਹਾਂ ਗੱਲ ਤਾਂ ਤੇਰੀ ਠੀਕ ਹੈ, ਚੱਲ ਜੇ ਇੱਥੇ ਸਹੀ ਹੋ ਗਿਆ ਤਾਂ ਫਿਰ ਮੈਂ ਕੀ ਲੈਣ ਜਾਣਾ, ਨਾਲੇ ਤੈਨੂੰ ਪਤਾ ਕਿਰਾਇਆ ਭਾੜਾ ਪੱਟ ਕੀ ਆਉਂਗੀ।
ਹਾਂ ਹਾਂ, ਨਹੀਂ ਆਹ ਚੌਰਾ ਕਿੱਧਰ ਤੁਰਿਆ ਆਉਂਦਾ ਮੂੰਹ ਚੱਕ ਕੇ,
ਨਹੀਂ ਸਾਰੇ ਪਿੰਡ ਦਾ ਲੁੱਚਾ ਕੰਜਰ।
ਹੁਣ ਆਪਣੇ ਨਾਲ ਪੰਗੇ ਲਊਗਾ ਇਹ। ਨਾਲੇ ਮੇਰੀ ਗੱਲ ਸੁਣ, ਜਿਹੜੇ ਬੰਦੇ ਦੇ ਆਹ ਮੱਥੇ ਲੱਗ ਜੇ ਨਾ, ਉਹਦਾ ਨਾ ਕੋਈ ਕੰਮ ਪੂਰ ਚੜਿਆ।
ਨਹੀਂ ਆਏ ਨਾ ਕਹਿ ਭੈਣੇ, ਦੇਖ ਲੈ ਤੈਨੂੰ ਪਤਾ ਹੀ ਹੈ ਪਹਿਲਾਂ ਹੀ ਕੰਮ ਮਸਾਂ ਬਣਦਾ। ਚੱਲ ਚੱਲ ਲੰਘ ਚੱਲ ਛੇਤੀ ਦੇਣੇ।
ਉਹ ਸਹੇਲੀਆਂ ਦੇ ਵਾਲ ਪੱਟ ਕੇ ਕਿਹੜੇ ਯਾਰ ਦਾ ਕਰੇਂਗੀ ਗੁੱਲ ਦੀਵਾ। ਉਹ ਕਿੱਧਰ ਫਿਰਦੀਆਂ ਪਰੀਆਂ?
ਵੇ ਰੁੜ ਜਾਣੇ ਆ, ਤੂੰ ਆਪਦੇ ਕੰਮ ਵਗ ਜਾ, ਤੈਂ ਟਿੰਡੀਆਂ ਲੈਣੀਆਂ ਨੇ।
ਉਹ ਭਰਜਾਈਆਂ ਮੇਰੀਆਂ, ਤੁਹਾਡੀ ਨਿਗਾਹ ਰੱਖਣਾ ਮੇਰਾ ਕੰਮ ਆ।
ਦੇਖ
ਵੇ ਤੂੰ ਆਪਦੇ ਕਣੀ ਨਿਗਾਹ ਰੱਖ, ਉਹੀ ਬਹੁਤ ਆ।
ਸਾਡੇ ਕੋਲੇ ਨਿਗਾਹ ਰੱਖਣ ਵਾਲੇ ਸਾਡੇ ਹੈਗੇ ਐ, ਤੂੰ ਨਾ ਫਿਕਰ ਕਰਿਆ ਕਰ, ਐਵੇਂ ਆਪਦੀ ਕੋਈ ਕਰ ਲਿਆ ਕਰ।
ਆਹੋ
ਓਏ ਉਹ ਤਾਂ ਖੇਤਾਂ 'ਚ ਰੁਲਦੇ ਫਿਰਦੇ ਆ।
ਰੁਲਦੇ ਨਹੀਂ ਫਿਰਦੇ ਉਹ, ਕਮਾ ਕੇ ਸਾਡੇ ਢਿੱਡ ਭਰਦੇ ਨੇ, ਤੇਰੇ ਵਾਂਗੂ ਨਹੀਂ ਛੜੇ ਛੜਾਂਗ ਮਲੰਗ।
ਆ
ਆਹੋ ਗਲੀਆਂ ਤਾਂ ਤੂੰ ਗਾਉਣਾ।
ਓਏ ਮੈਂ ਤਾਂ ਛੜੇ ਬੰਦੇ ਦਾ ਕੰਮ ਹੀ ਹੁੰਦਾ ਇਹ ਨਿਗਾਹ ਰੱਖਣੀ ਆਪਦੀ ਭਰਜਾਈਆਂ ਤੇ।
ਹਾਂ ਉਹ ਤੂੰ
ਜਾਨੀਆਂ ਕਿੱਧਰੋਂ ਮੈਨੂੰ ਦੱਸੋ ਤੁਸੀਂ ਮਾੜਾ ਜਿਹਾ।
ਵੇ ਤੈਨੂੰ ਕੀ ਲੈਣਾ? ਨਾਲੇ ਮੇਰੀ ਗੱਲ ਸੁਣ, ਤੂੰ ਸਾਡੀਆਂ ਬਿੜਕਾਂ ਘੱਟ ਰੱਖਿਆ ਕਰ, ਆਹ ਚਾਦਰਾ ਤਾਂ ਬਦਲ ਲਿਆ ਕਰ, ਰੁੜ ਜਾਣੇ ਆ, ਪੂਰਾ ਮਹੀਨਾ ਇੱਕੀ ਫਸਾਈ ਘੁੰਮਦਾ ਰਹਿਣਾ।
ਉਹ ਧੋਣ ਵਾਲੀ ਨਹੀਂ ਹੈਗੀ, ਜਾਂ ਤਾਂ ਲਿਆ ਦੇ ਪੇਕਿਆਂ ਤੋਂ। ਹੈ ਮੇਰਾ ਵੀ ਚਾਦਰਾ ਧੋ ਦਿਆ ਕਰੂ ਕੋਈ, ਹੁਣ ਬੋਲਦੀ ਨਹੀਂ।
ਲੈ ਕੁੜੇ ਵੀਰਾਂ, ਇਹਦਾ ਤਾਂ ਕਰਾ ਤੂੰ ਡੋਲਾ।
ਨਹੀਂ ਜਦੋਂ ਇਹਨੂੰ ਟਾਈਮ ਤੇ ਨਹੀਂ ਕਿਸੇ ਨੇ ਕੁੜੀ ਦਿੱਤੀ, ਹੁਣ ਕਿਹਨੇ ਦੇਣੀ ਐ?
ਆਹੋ ਵੇ ਪਹਿਲਾਂ ਗਿੱਟਿਆਂ ਤੋਂ ਮੈਲ ਲਾ ਲਿਆ ਕਰ ਜੇ ਕੁੜੀ ਚਾਹੀਦੀ ਆ।
ਹੁਣ ਤਾਂ
ਉਹ ਮੈਂ ਤਾਂ ਤਿਆਰ ਹੋ ਕੇ ਆ ਜਾ ਕਰੂ ਵਧੀਆ। ਤੁਸੀਂ ਦੱਸੋ ਤੁਹਾਨੂੰ ਦਵਾਵਾਂ ਸੂਟ?
ਬੇ ਰਹਿਣ ਦੇ ਰਹਿਣ ਦੇ, ਤੂੰ ਕਿਉਂ ਆਪਦੀ ਸਿੱਧੀ ਪਤਲੀ ਕਰਾਉਣੀ ਹੈਗੀ, ਤੂੰ ਟਿਕ ਜਾ ਕਰ।
ਉਹ ਕੀ ਹੁੰਦਾ ਇੰਨੇ ਨਾ ਮੇਰਾ ਮਨ ਪਰਚਾਵਾ ਜਿਹਾ ਲੱਗਿਆ ਰਿਹਾ ਕਰੂ। ਲੈ ਲਓ ਇੱਕ ਇੱਕ ਸੂਟ।
ਵੇ ਮੇਰੀ ਗੱਲ ਸੁਣ, ਜੇ ਖੋ ਕੇ ਤੇਰੇ ਤੋਂ ਸੋਟੀ ਤੇਰੇ ਤੇ ਮਾਰੀ ਨਾ, ਤੇਰਾ ਤਾਂ ਮਨ ਪਰਜਾਵਾ ਫੇਰ ਹੋਊਗਾ। ਨਿਚਲਾ ਵਗ ਜਾ ਰੋ, ਇੱਧਰ ਹੋ ਜਾ,
ਚੱਲ
ਉਹ
ਜਾ ਭੱਜ
ਚੱਲੀ ਆਪਾਂ ਤਾਂ, ਇਹ ਤਾਂ ਹੈਗਾ ਜਿਹੇ ਜਿਹਾ
ਮੈਂ ਗੱਲ ਤਾਂ ਸਮਝੋ,
ਕੰਜਰ।
ਹੈਗਾ।
ਜਿਵੇਂ ਲੰਘਦੀਆਂ ਨੇ ਮੇਰੇ ਵਾਰੀ ਤਾਂ ਭਾਏ ਭਾਏ ਪੈਂਦੀਆਂ, ਊਂ ਹਿੜ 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 ਹੱਸੀ ਜਾਣਗੀਆਂ ਸਾਰਾ ਦਿਨ। ਉਹ ਛੜੇ ਦਾ ਚਿੱਤ ਵੀ ਲਵਾ ਦਿਆ ਕਰੋ। ਉਹ ਤੇਰੇ ਨਹੀਂ ਕਰਾਂ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਘਟਿਆ, ਤੇਰੇ ਨਹੀਂ ਕਰਾਰਾ ਮੈਨੂੰ ਪੱਟਿਆ।
ਲੈ ਆ ਤਾਂ ਵਧੀਆ ਹੋਇਆ, ਪਿੰਡ 'ਚ ਵਧੀਆ ਉਹ ਹੋ ਗਿਆ, ਸਰਨ ਲੱਗ ਗਿਆ, ਨਹੀਂ ਰੋਜ਼ ਮਾਨਸਾ ਜਾਣਾ ਪੈਂਦਾ।
ਹਾਂ ਨਾਲੇ ਉਹ ਤਾਂ ਸ਼ਿੰਦੀ ਕਿਆ ਨੇ ਲੈ ਬਥੇਰੀ ਵਧੀਆ ਦੁਕਾਨ ਪਾ ਰੱਖੀ ਆ ਹਨਾ।
ਉਹੀ ਤਾਂ ਗੱਲ ਹੈ ਵੀ ਕਿੱਥੇ ਨਹੀਂ ਇਹੀ ਸੂਟਾਂ ਵਾਸਤੇ ਤੈਨੂੰ ਪਤਾ ਮਾਨਸਾ ਜਾਣਾ ਪੈਣਾ ਸੀ, ਕਿੱਥੇ ਇੱਥੋਂ ਨੇੜਿਓਂ ਸਰ ਗਿਆ, ਨਾਲੇ ਕਿਰਾਇਆ ਭਾੜਾ ਬਚਿਆ।
ਨਾਲੇ ਉਹੀ ਗੱਲ 3000 ਚ ਸਰ ਗਿਆ, 1500 ਤਾਂ ਪੈ ਗਿਆ ਸੂਟ।
ਉਹੀ ਵਧੀਆ ਹੋਇਆ। ਚੱਲ
ਮੰਡੀ ਚ ਤਾਂ ਮਿਲਾ ਦੇ 2000 ਦਾ ਦਿੰਦੇ ਇੱਕ।
ਤੈਨੂੰ ਪਤਾ ਤਾਂ ਹੈਗਾ ਵੱਡੀਆਂ ਦੁਕਾਨਾਂ ਬਸ ਉਹੋ ਜਿਹਾ ਰੇਟ ਚੱਕ ਦਿੰਦੇ ਆ। ਚੱਲ ਆ ਜਾ ਚੰਗਾ ਚੱਲੀਏ, ਚਾਹ ਪੀਨੇ ਆ ਘੁੱਟ ਕਰਕੇ।
ਹਾਂ ਚੱਲ ਹਾਂ ਆ ਜਾ।
ਹਾਏ ਹਾਏ।
ਲੈ ਮੇਰੀ ਗੱਲ ਸੁਣ, ਤੂੰ ਤਾਂ 10 ਮਿੰਟ ਬੈਠ ਇੱਥੇ ਤੇ ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਹਾਂ, ਬਣਾ ਲਿਆ ਕੁੱਟ ਹੋਰ, ਥੱਕ ਗਏ ਨਾਲੇ ਤੁਰ ਫਿਰ ਕੇ।
ਹੋਰ।
ਚੱਲ ਸੂਟਾਂ ਦਾ ਤਾਂ ਵਿਚਾਰੀ ਦਾ ਨਿਬੜ ਗਿਆ, ਸਮਿਆ ਲੂਗੀ। ਭਾਈ ਦਾ ਵਿਆਹ ਹੈਗਾ, ਕਿਹੜਾ ਰੋ ਰੋ ਜਾਂਦਾ ਭਾਈ ਦਾ ਵਿਆਹ।
ਕੁੜੇ ਇੱਧਰੋਂ ਤੁਰੀਆਂ ਆਉਂਦੀਆਂ ਸੀ, ਕੀ ਲੈ ਕੇ ਆਈ ਹੋ?
ਲੈ ਸਤਿ ਸ਼੍ਰੀ ਅਕਾਲ ਤਾਈ, ਹੋਰ ਕਿਵੇਂ ਐ?
ਸਤਿ ਸ੍ਰੀ ਅਕਾਲ। ਵਧੀਆ ਠੀਕ ਹੈ, ਤੂੰ ਦੱਸ।
ਠੀਕ ਆ ਵਧੀਆ, ਤੂੰ ਤਾਂ ਜਮਾ ਟਾਈਮ ਤੇ ਆਈ ਆ। ਉਹ ਤਾਂ ਵੀਰਪਾਲ ਦੀਦੀ ਦੇ ਨਾ ਭਾਈ ਦਾ ਵਿਆਹ ਹੈ, ਉਹ ਮੈਨੂੰ ਲੱਗਦਾ 10-12 ਕੁ ਦਿਨ ਹੀ ਰਹਿ ਗਏ, ਫਿਰ ਵਿਚਾਰੀ ਕੁਛ ਕੁ ਦਿਨ ਪਹਿਲਾਂ ਵੀ ਜਾਊਗੀ।
ਅੱਛਾ ਅੱਛਾ ਅੱਛਾ। ਹੂੰ।
ਤੇ ਸੂਟ ਲੈ ਕੇ ਆਇਆਂਗੇ।
ਅੱਛਾ।
ਹਾਂ ਤੈਨੂੰ ਦਿਖਾ ਦਿੰਦੀ ਆ ਮੈਂ। ਉਹ ਵਿਚਾਰੀ ਕਹਿੰਦੀ ਮੇਰੇ ਲਵੇ ਪੈਸੇ ਹੈ ਨਹੀਂਗੇ, ਕਹਿੰਦੀ ਜੇ ਤੇਰੇ ਕੋਲੇ ਹੈਗੇ ਨੇ।
ਹੂੰ।
ਮੈਂ ਕਹਤਾ, ਮੈਂ ਕਿਹਾ ਆਪਾਂ ਸਕੀਆਂ ਭੈਣਾਂ ਵਾਂਗੂ ਹੀ ਆ, ਫਿਰ ਕੀ ਹੋ ਗਿਆ?
ਹਾਂ ਹਾਂ, ਤੁਹਾਡਾ ਕਿਹੜਾ ਕੋਈ ਫਰਕ ਹੈ?
ਹਾਂ ਸਾਡਾ ਕਿਹੜਾ ਕੁਛ ਵੰਡਿਆ ਹੋਇਆ ਦੇਖ।
ਤੁਸੀਂ ਕਿਹੜਾ ਕੋਈ ਲੜੀਆਂ ਬੁੜੀਆਂ ਕਦੇ?
ਨਾ ਨਾ, ਹਾਂ ਉਹ ਤਾਂ ਹੈ, ਪਿਆਰ ਹੋਣਾ ਵੀ ਚਾਹੀਦਾ ਤਾਈ।
ਤੁਹਾਡਾ ਤਾਂ ਪਿਆਰ ਹੀ ਵਾਲਾ ਹੈ, ਦਰਾਣੀ ਜਠਾਣੀ ਦਾ।
ਫਿਰ ਆਹ ਦੇਖ, ਇੱਕ ਤਾਂ ਆਹ ਸੂਟ ਲੈ ਕੇ ਆਈ ਹੈ, 1500 ਦਾ ਤਾਂ ਇਹ ਆਇਆ ਤੇ 1500 ਦਾ।
ਹਾਂ ਚਾਹੀਦਾ। ਹਾਂ ਸੋਹਣੇ ਨੇ ਸੂਟ ਤਾਂ। ਕਿੱਥੋਂ ਲਿਆਈ ਮਾਨਸਾ ਤੋਂ?
ਨਾ ਨਾ, ਆਹ ਆਪਣੇ ਸ਼ਿੰਦੋ ਕਹਿੰਦੇ ਦੁਕਾਨ ਨਹੀਂ ਕਰੀ, ਸ਼ਿੰਦੋ ਤਾਈ ਕਹਿੰਦੇ।
ਹਾਂ। ਅੱਛਾ ਅੱਛਾ।
ਹਾਂ ਉਹ ਤਾਂ ਵਿਚਾਰੀ ਮਾਨਸਾ ਕਹਿੰਦੀ ਸੀ ਆਉਣ ਨੂੰ।
ਹਾਂ
ਮੈਂ ਉਹਨੂੰ ਕਿਹਾ ਮਾਂ ਦੇਖ ਤੇਰਾ ਕਿਰਾਇਆ ਵੀ ਲੱਗੂ 200-300 ਰੁਪਈਆ, ਉਹੀ ਬਚ ਗਿਆ।
ਹਾਂ
ਨਾਲੇ ਆਹੀ ਸੂਟ ਨਾ ਮਨ ਕਰੇ 2000 ਦਾ ਦਿੰਦੇ ਮੰਡੀ 'ਚ।
ਹਾਂ, ਇਹ ਤਾਂ ਹੈ।
ਇੱਕ ਆਹ ਸੂਟ ਹੈ ਦੇਖ, ਇਹ ਵਧੀਆ ਬਟਨ ਬੁਟਨ ਲੱਗੇ ਹੋਏ ਨੇ।
ਸੋਹਣੇ, ਹਾਂ ਸੋਹਣੇ ਨੇ ਸੂਟ ਤਾਂ ਦੋਨੇ। ਤੂੰ ਨਹੀਂ ਲਿਆਈ ਆਪਦਾ ਫਿਰ?
3000 ਦੇ ਆ ਗਏ। ਨਾ ਫਿਰ ਮੇਰੇ ਲਈ ਤਾਂ ਪਏ ਨੇ। ਕਹਿੰਦੀ ਤਾਂ ਹੈਗੀ ਆ, ਕਹਿੰਦੀ ਵਿਆਹ ਚੱਲੀ ਤੂੰ। ਮਹਾ ਮੈਂ ਕੀ ਕਰੂੰਗੀ ਫਿਰ, ਘਰੇ ਕੌਣ ਰਹੂ?
ਇਹ ਫੇਰ ਮੇਰੀ ਗੱਲ ਸੁਣ, ਤੇ ਤੁਹਾਡਾ ਇਕੱਠ ਕਾਹਦਾ? ਤੂੰ ਵੀ ਬਰਾਬਰ ਲਿਆ ਕਰ।
ਕਿਵੇਂ ਮਤਲਬ?
ਇਕੱਠਾਂ 'ਚ ਤਾਂ ਬਰਾਬਰ ਚੀਜ਼ ਲੈਂਦੀ ਹੁੰਦੀ ਹੈ, ਤੈਨੂੰ ਕੀ ਪਤਾ?
ਤਾਈ ਇਕੱਠ ਤਾਂ ਤਾਂ ਹੁੰਦਾ ਹੁਣ ਸਾਡਾ, ਜਿਵੇਂ ਹੁਣ ਸੱਸ ਸਹੁਰਾ ਹੁੰਦੇ, ਉਹ ਤਾਂ ਵਿਚਾਰੇ ਹੈ ਨਹੀਂ ਸਾਡੇ। ਹੁਣ ਅਸੀਂ ਆਪਸ ਵਿੱਚ ਦੋਵੇਂ ਭੈਣਾਂ ਨਾਲ ਮਿਲ ਕੇ ਕਬੀਲਦਾਰੀ ਸਾਂਭਦੇ ਆ।
ਨਹੀਂ ਫੇਰ ਵੀ ਬਰਾਬਰ ਚੀਜ਼ ਤਾਂ ਬਣਾਇਆ ਕਰ। ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਕਹਿੰਦੀ ਮੈਂ ਪੈਸੇ ਦਿੱਤੇ ਨੇ, ਉਹ ਕਹਿੰਦੀ ਸਾਨੂੰ ਫੌਜੀ ਕੇ ਤਾਂ ਪੰਜੀ ਨਹੀਂ ਫੜਾਉਂਦੇ, ਸਾਰਾ ਕੇ ਘਰ ਸਾਡਾ ਖੇਤੀ ਤੇ ਚੱਲਦਾ।
ਕੌਣ ਕਹਿੰਦੀ?
ਆਹੀ ਤੇਰੀ ਦਰਾਣੀ ਹੈ ਕਿ ਜਠਾਣੀ।
ਅੱਛਾ ਨਹੀਂ, ਮੇਰੇ ਤੋਂ ਜਦੋਂ ਵੀ ਮੰਗਦੇ ਆ ਮੈਂ ਤਾਂ ਦੇ ਦਿੰਦੀ ਆ, ਕਦੇ ਵੀ ਨਹੀਂ ਮਨਾ ਕਰਿਆ।
ਹੋਰ ਫਿਰ ਫੌਜੀ ਤਾਂ ਨਹੀਂ ਦਿੰਦਾ ਉਹਨਾਂ ਨੂੰ ਪਿਲਸਣ ਕਿ ਦੇ ਦਿੰਦਾ ਤਨਖਾਹ?
ਹਾਂ ਉਹ ਵੀ ਦੇ ਦਿੰਦੇ ਨੇ, ਸਾਡਾ ਕਿਹੜਾ ਕੁਛ ਵੱਡਿਆ।
ਹੁਣ ਕਹਿੰਦੀ ਸੀ, ਮੈਨੂੰ ਤਾਂ ਕੀ ਪਤਾ।
ਅੱਛਾ
ਹਾਂ ਚੱਲ ਸੋਹਣੇ ਨੇ ਭੈਣੇ।
ਚਲੋ
ਲੈ ਕੁੜੇ ਬਣਾ ਲਈ ਚਾਹ ਦੀ ਘੁੱਟ ਤਾਂ ਲਿਆ ਦੇ, ਨਹੀਂ ਮੈਂ ਤਾਂ ਜਾਨੀ ਆ।
ਨਹੀਂ ਕੋਈ ਨਾ, ਚਾਹ ਪੀ ਕੇ ਵਗ ਜਾਓ। ਦੀਦੀ
ਚੱਲ ਮੈਂ ਉੱਥੇ ਹੀ ਦੇਖ ਲੈਣੀ ਆ।
ਕਿਵੇਂ?
ਚਾਹ ਬਣਾ ਲਈ ਹੋਈ ਜੇ ਇਹਨੂੰ।
ਹਾਂ ਨਹੀਂ ਐ ਕਰਦੀ ਆ ਮੈਂ, ਚਲੋ ਮੈਂ ਬਣਾ ਲੈਂਦੀ ਆ ਚਾਹ ਤਾਂ, ਜੇ ਲੱਗ ਰਹੇ ਹੋਗੇ ਤੁਸੀਂ ਕਰ ਲਓ ਗੱਲਾਂ ਜਿਹੜੀ ਕਰਦੀਆਂ ਨੇ। ਤੇ ਮਾੜਾ ਜਿਹਾ ਨਾਲੇ ਉਹਨਾਂ ਨੂੰ ਦੱਸ ਦਿਓ ਵੀ ਲੈ ਕੇ ਕੀ ਜਾਣਾ, ਹੁਣ ਭਾਈ ਦਾ ਵਿਆਹ ਹੈ ਨਾ, ਮਾੜਾ ਜਿਹਾ ਸਾਨੂੰ ਪਤਾ ਵੀ ਨਹੀਂ ਹੈਗਾ।
ਅੱਛਾ ਲੈ ਉਹ ਤਾਂ ਭੈਣੇ ਤੁਸੀਂ ਆਪਦਾ ਘਰ ਦੇਖੋ, ਜਿੰਨਾ ਕੁਛ ਮਰਜ਼ੀ ਲੈ ਜਾਓ, ਭਾਵੇਂ ਦੀ ਭਰਾ ਦੇ ਵਿਆਹ ਤੇ ਤਾਂ ਜਿੰਨਾ ਮਰਜ਼ੀ ਪੈਸਾ ਲਾ ਦੇ।
ਨਹੀਂ ਚੱਲ ਮੇਰਾ ਭਰਾ ਹੋਇਆ ਕੀ ਉਹਦਾ ਹੋਇਆ, ਇੱਕੋ ਹੀ ਗੱਲ ਆ, ਵਿਚਾਰੀ ਤੇ ਕੱਲਾ ਕਹਿ ਰਿਹਾ ਭਰਾ ਹੈ ਉਹਦੇ। ਕੋਈ ਨਾ ਜਿੰਨੇ ਪੈਸੇ ਲੱਗਣਗੇ ਮੈਂ ਆਪੇ ਲਾ ਦੂੰਗੀ, ਤੁਸੀਂ ਬਸ ਦੱਸ ਦਿਓ ਮਾੜਾ ਜਿਹਾ।
ਹਾਂ ਅੱਛਾ ਅੱਡੀ ਦਿਆਲੂ ਆ ਕੁੜੇ ਤੂੰ।
ਹੋਰ ਫਿਰ ਕੀ ਹੋ ਗਿਆ, ਵਿਚਾਰੀ ਫਿਰ ਵੀ ਭੈਣਾਂ ਵਰਗੀ ਆ, ਦੇਖ ਸਾਡਾ ਕਿਹੜਾ ਕੁਝ ਹੋ ਗਿਆ ਹਨਾ। ਚਲੋ ਮੈਂ ਆਉਂਦੀ ਆ ਤਾਈ ਹੈ, ਫਿਰ ਮੈਂ ਦੀਦੀ ਨੂੰ ਭੇਜਦੀ ਆ।
ਸੂਟ ਤਾਂ ਦੇਖ ਕੁੜੇ ਕਿੱਡੇ ਕਿੱਡੇ ਸੋਹਣੇ ਲਈ, ਉਹ ਸੋਹਣੇ ਮਿਲ ਗਏ 1500-1500 ਚ ਇਹਨਾਂ ਨੂੰ।
ਮੱਥਾ ਟੇਕਦੀ ਆ ਤਾਈ, ਲੈ ਚਾਹ ਪੀ ਲੈ।
ਸਾਗਣ ਹੋਵੇ। ਚਾਹ ਬਣਾ ਲਈ, ਟਾਈਮ ਵਾਲਾ ਹੀ ਲਾਏ।
ਟਾਈਮ ਤਾਈ ਪੁੱਛਣਾ, ਮੇਰੇ ਨਾ ਭਰਾ ਦਾ ਵਿਆਹ ਤੇ ਉਹਦਾ ਫੋਨ ਆ ਗਿਆ ਸੀ। ਮੈਂ ਤਾਂ ਬਸ ਗੱਲ ਕਰਦੀ ਕਰਦੀ ਵਿੱਚ ਚਾਹ ਬਣਾਈ ਗਈ, ਨਾਲੇ ਗੱਲਬਾਤ ਕਰੀ, ਤੈਨੂੰ ਪਤਾ ਫਿਰ ਟਾਈਮ ਲੱਗ ਹੀ ਜਾਂਦਾ।
ਅੱਛਾ।
ਹਾਂ, ਹੋਰ ਤੂੰ ਦੱਸ ਤਾਈ, ਠੀਕ ਹੈ?
ਹਾਂ।
ਸੂਟ ਸੋਹਣੇ ਪਹਿਲਾਂ ਤਾਂ?
ਹਾਂ ਹਾਂ, ਸੂਟ ਬਹੁਤ ਸੋਹਣੇ ਨੇ।
ਹੋਰ ਵਿਚਾਰੀ ਸਾਡੀ ਫੌਜਣੀ ਦਵਾ ਕੇ ਲਿਆਈ ਹੈ ਮੈਨੂੰ ਤਾਂ ਕੱਪੜੇ। ਤੈਨੂੰ ਪਤਾ ਹੀ ਹੈ ਕਿ ਤਾਂ ਹੁਣ ਮੰਦਾ ਹੀ ਚੱਲਦਾ ਹੈ, ਤੇ ਉਸੇ ਨੇ ਪੈਸੇ ਧੇਲੇ ਲਾਏ ਆ ਸਾਰੇ। ਹੁਣ ਵੀ ਕਹਿੰਦੀ ਸੀ ਮੈਨੂੰ, ਕਹਿੰਦੀ ਤੂੰ ਫਿਕਰ ਨਾ ਕਰੀ, ਆਪਾਂ ਸਾਰੇ ਪੈਸੇ ਦਾ ਹੱਲ ਕਰ ਲਾਂਗੇ।
ਤੇ ਫੌਜਣ ਦਾ ਕੁੜੇ ਆਏ ਕਹਿੰਦੀ ਸੀ ਤੈਨੂੰ।
ਕੀ ਕਹਿੰਦੀ ਸੀ?
ਵੀ ਸਾਡੀ ਬਾਲੀ ਆਹ ਚਲਾ ਜੀ ਬਾਲੀ ਭੈੜੀ ਹੈ, ਕਹਿੰਦੀ ਮੇਰੇ ਇੰਨੇ ਪੈਸੇ ਲਵਾਤੇ, ਐਂ ਕਰਤਾ ਪਾ ਕਰਤਾ।
ਅੱਛਾ ਤਾਈ।
ਹੋਰ ਭਲਾ ਕੁਛ ਕਹਿ ਕੇ ਤੈਨੂੰ ਮੇਰੇ ਮੂੰਹ ਤੇ ਕਹਿ ਕੇ ਭਾਵੇਂ ਮੂੰਹ ਤੇ ਗੱਲ ਕਰਾ ਲਈ, ਆਪਾਂ ਨਹੀਂ ਮੁੱਕਰਦੇ।
ਲੈ ਕੁੜੇ, ਨਾਲੇ ਲਾਈ ਜਾਂਦੀ ਹੈ, ਨਾਲੇ ਐ ਕਰੀ ਜਾਂਦੀ ਹੈਗੀ।
ਹੋਰ ਕਹਿੰਦੇ ਤਾਂ ਤਾਈ ਪੱਟ ਕੇ ਖਾ ਗਈ ਸਾਨੂੰ ਤਾਂ, ਕਹਿੰਦੀ ਚਾਰ ਪੈਸੇ ਤਾਂ ਕਹਿੰਦੀ ਪਰਦੇਸਾਂ 'ਚ ਬੈਠਾ, ਚਾਰ ਪੈਸੇ ਨਹੀਂ ਛੱਡਦੇ ਕਹਿੰਦੀ ਸਾਡੇ ਕੋਲ ਤਾਂ।
ਲੈ ਦੱਸ ਤਾਈ, ਤੇਰੇ ਕੋਲੇ ਹੈਗੇ ਤਾਂ ਮੈਂ ਤੈਨੂੰ ਦੱਸਾਂ, ਅਸੀਂ ਤਾਂ ਇਹਨਾਂ ਤੋਂ 5 ਰੁਪਏ ਨਹੀਂ ਮੰਗਦੇ ਆਪ ਤੋਂ ਤਾਂ। ਜੇ ਆਪ ਤੋਂ ਊਂ ਚੱਲ ਕਰ ਦੇਣ ਤਾਂ ਵੱਖਰੀ ਗੱਲ ਹੈ, ਉਹ ਇਹਨਾਂ ਦੀ ਮਰਜ਼ੀ ਹੈ।
ਸਾਂਝਾ ਘਰ ਹੈ, 2 ਤੋਲਿਆਂ ਦੀ ਟੂਮ ਲੈ ਕੇ ਜਾਈ ਤੇਰੇ ਭਰਾ ਨੂੰ।
ਨੀ ਤਾਈ, ਆ ਤਾਂ ਚੱਲ ਵਧੀਆ ਤੂੰ ਆਪ ਹੀ ਦੱਸਤਾ, ਮੈਂ ਤਾਂ ਤੇਥੋਂ ਪੁੱਛਣੀ ਲੱਗੀ ਸੀਗੀ। ਮੈਂ ਆਖਿਆ ਮੇਰੇ ਭਰਾ ਦਾ ਵਿਆਹ, ਹੁਣ ਮੈਨੂੰ ਤਾਂ ਤੈਨੂੰ ਪਤਾ ਹੈ ਕੀ ਪਤਾਗਾ, ਮੈਨੂੰ ਤਾਂ ਇਕੱਲੇ ਕੱਪੜੇ ਲੀੜੇ ਦਾ ਪਤਾ ਵੀ ਮਾੜਾ ਜਿਹਾ ਤੂੰ ਵੀ ਦੱਸਣੀ ਵੀ ਕੀ ਕੀ ਸਮਾਨ ਲੈ ਕੇ ਜਾਂਦੇ ਹੁੰਦੇ ਆ।
ਲੈ ਥਈਏ ਤਾਂ ਮੈਂ ਤੈਨੂੰ ਕਹਿਨੀ ਐ ਵੀ ਸਾਂਝਾ ਘਰ ਹੈ, ਬਥੇਰੀ ਤਨਖਾਹ ਆਉਂਦੀ ਆ ਉਹਦੀ ਫੌਜੀ ਦੀ, ਲੈਂਦਾ ਉਹ 50-60 ਹਜ਼ਾਰ ਮਹੀਨੇ ਦਾ, 2 ਤੋਲੇ ਲੈ ਕੇ ਜਾਈ, ਲੱਖ 1.5 ਲੱਖ ਤਾਂ ਲਾਈ ਭਰਾ ਦੇ ਵਿਆਹ ਤੇ। ਭਰਾ ਦੇ ਵਿਆਹ ਕੀ ਰੋਜ਼ ਰੋਜ਼ ਆਉਂਦੇ ਨੇ, ਨਹੀਂ ਬਣ ਠਣ ਕੇ ਜਾਈ।
ਤਾਈ, ਜਾਵਾਂਗੇ ਤਾਂ ਬਣ ਠਣ ਕੀ, ਸੁੱਖ ਨਾਲ ਇੱਕ ਤਾਂ ਭਰਾ ਮੇਰੇ, ਮਸਾਂ ਸੁੱਖ ਨਾਲ ਵਿਆਹ ਆਇਆ ਸਾਨੂੰ।
ਉਹੀ ਤਾਂ ਗੱਲ ਹੈ, ਸਾਂਝੇ ਘਰ 'ਚ ਤਾਂ ਜਿੰਨਾ ਮਰਜ਼ੀ ਪੈਸਾ ਲਾ ਦੇ, ਉਹੀ 2 ਤੋਲੇ 4 ਤੋਲੇ ਪਾ ਕੇ ਜਾਣਗੇ ਤੇਰੇ ਜਵਾਕਾਂ ਦੇ ਵਿਆਹ ਵੇਲੇ ਤੇਰੇ ਪੇਕੇ। ਇਹ ਦੇਖ ਸਾਂਝੇ ਘਰ 'ਚ ਪਈ ਜੂਗਾ, ਉਸ ਤਾਂ ਫਾਇਦਾ ਖੱਟੋ। ਸਾਰਾ ਦਿਨ ਉੱਥੇ ਖੇਤਾਂ 'ਚ ਹੱਡ ਹੜਾਉਂਦਾ ਫਿਰਦਾ ਤੇਰੇ ਘਰਾਂ ਵਾਲਾ।
ਹਾਂ ਤਾਈ, ਉਹ ਤਾਂ ਠੀਕ ਹੈ।
ਹਾਂ, ਤੇ ਇਹ ਮੌਜਾਂ ਨਾਲ ਵੈ ਰਹਿੰਦੀ ਆਪ ਤਾਂ, ਮਗਰ ਤੈਨੂੰ ਤਾਂ ਜਾਣਾ ਪੈਂਦਾ ਖੇਤ, ਰੋਟੀ ਟੁੱਕ ਨਰਮੇ ਨਰਮੇ ਵੀ ਚੁਗਣ ਜਾਂਦੀ ਆ, ਸਾਰਾ ਕੰਮ ਕਰਾਉਣਾ ਤਾਂ ਪੈਂਦਾ ਹੀ ਹੈ।
ਨਹੀਂ ਨਹੀਂ ਤਾਈ, ਐਂ ਤਾਂ ਤੈਨੂੰ ਪਤਾ ਹੀ ਆ, ਕੰਮ ਤਾਂ ਤੈਨੂੰ ਪਤਾ ਅਸੀਂ ਰਲ ਮਿਲ ਕੇ ਕਰ ਲੈਣੀ ਆ। ਉਹਨੇ ਕਿਹੜਾ ਵਿਚਾਰ ਨੇ ਕਦੇ ਮੇਰੇ ਨਾਲ ਫਰਕ ਰੱਖਿਆ।
ਉਹ ਤਾਈ, ਤੂੰ ਵੀ ਇੱਥੇ ਬੈਠੀ ਆ, ਮੈਂ ਤੁਹਾਡੇ ਘਰੇ ਜਾ ਕੇ ਆਇਆ ਹੈਂ।
ਮੈਂ ਤਾਂ ਇੱਥੇ ਓਏ ਉਧਰੋਂ ਆਈਆਂ ਸੀ।
ਇੱਧਰ ਜੀ ਹੋ ਕੇ ਬਹਿ ਜਾ ਨਾਲੇ।
ਉਹ ਕਰੰਟ ਮਾਰਦਾ ਤੈਨੂੰ ਮੈਂ।
ਜੈ ਖਾਣਿਆ ਸਾਡੀ ਬਾਲਟੀ ਚੜੇਗਾ।
ਉਹ ਨਹੀਂ ਟੁੱਟਦੀ ਤੇਰੀ ਬਾਲਟੀ।
ਕੁੜੇ ਐ ਤਾਂ ਹੁਣ ਸਿਆਣਾ ਬਿਆਣਾ, ਕਿਉਂ ਇੰਨੀ ਬੇਇੱਜ਼ਤੀ ਕਰਦੀ ਹੋ? ਇਹ ਮੇਰਾ ਸਹਾਰਾ ਲੈ ਕੇ ਤੁਹਾਡੇ ਘਰੇ ਆਇਆ ਉਹ ਕਿਹੜਾ ਹੁੰਦਾ ਏ?
ਨੀ ਤਾਈ ਪੁੱਛਣਾ ਹੈ, ਇਹਨੂੰ ਤਾਂ ਬਸ ਪਸ਼ੂ ਹੀ ਜਾਣਦੀਆਂ, ਇਹ ਤਾਂ ਜਾਣ ਜਾਣ ਕੇ ਗੇੜੇ ਮਾਰਦਾ ਹੈ।
ਉਹ ਤੇਰੇ ਕਰਕੇ ਕਰਦੀਆਂ ਤਾਈ ਇਹ, ਨਹੀਂ ਮੈਨੂੰ ਰੋਜ਼ ਛੇੜਦੀਆਂ ਗਲੀ ਚ ਲੰਘਦੇ ਟੱਪਦੇ ਨੂੰ।
ਆਹੋ ਆਹੋ, ਛੇੜ ਨੂੰ ਤਾਂ ਤੂੰ ਹੀ ਬਣਿਆਗਾ।
ਆ ਹੋਰ ਹੁਣ ਨਹੀਂ ਤੂੰ, ਮੈਂ ਤਾਂ ਰਿਸ਼ਤੇ ਦਾ ਪੁੱਛਣ ਆਇਆ ਸੀ ਇਹਨਾਂ ਨੂੰ, ਮਿਲਿਆ ਸੀ, ਮੈਂ ਆਖਿਆ ਮੈਨੂੰ ਰਿਸ਼ਤਾ ਕਰਾ ਦਿਓ।
ਵੇ ਕਿਉਂ ਮਖੌਲ ਕਰਾਉਣਾ ਢਹਿ ਜਾਣਾ ਇਹਨਾਂ ਤੋਂ, ਹੁਣ ਤੈਨੂੰ ਕਿਹੜੀ ਇਹ ਝਾਂਜਰਾਂ ਵਾਲੀ ਲਿਆ ਕੇ ਦੇ ਦੇਣਗੀਆਂ, ਤੂੰ ਨਾ ਇਹਨਾਂ ਨੂੰ ਛੇੜਿਆ ਕਰ।
ਉਹ ਤਾਈ ਗੱਲ ਸੁਣ ਲਾ, ਇਹੀ ਲਿਆ ਕੇ ਦੇਣੀ ਆ, ਹੋਰ ਊਂ ਕੌਣ ਆਊ? ਨਹੀਂ ਫਿਰ ਮੈਂ ਤਾਂ ਇਹਨਾਂ ਨੂੰ ਹੀ ਛੇੜੂ।
ਛੇੜ ਲਿਆ ਕਰ ਤੇਰੀਆਂ ਭਰਜਾਈਆਂ ਨੇ, ਫਿਰ ਇਹ ਕਿਹੜਾ ਛੇੜੇ ਤੋਂ ਤੁਹਾਡਾ ਕੀ ਕੁਛ ਘਸਦਾ ਕੁੜੇ? ਫੇਰ ਕੀ ਹੋ ਗਿਆ ਤੁਹਾਡਾ ਛੜਾ ਜੇਠ ਹੈ।
ਨੀ ਤਾਈ, ਤੈਨੂੰ ਇਹਦੇ ਲੱਛਣਾਂ ਦਾ ਹਾਲੇ ਪਤਾ ਨਹੀਂ। ਕਿਸੇ ਦੀ ਬੁੜੀ ਨਹੀਂ ਛੱਡਦਾ ਇਹ, ਕਿਸੇ ਦੀ ਬਹੂ ਨਹੀਂ ਛੱਡਦਾ ਹੈਗਾ। ਰਾਹ ਜਾਂਦੀ ਨੂੰ ਹਰੇਕ ਨੂੰ ਤੰਗ ਕਰਦਾ।
ਚਲ ਕੋਈ ਨਾ, ਹਾਸਾ
ਆ ਲੈ ਤਾਈ, ਆ ਬੱਗੀ ਜੀ ਦੇਖ ਲੈ ਕਿਵੇਂ ਬੋਲਦੀ ਐ। ਲੈ ਉਹ ਤੇਰਾ ਜੇਠ ਆ, ਮੈਂ ਮਾੜਾ ਜਿਹਾ ਉਹ ਕਰ ਖੁਸ਼ ਹੋ, ਚਾਹ ਤੂੰ ਪੁੱਛ ਮੈਨੂੰ।
ਹੋਰ ਹਾਸਾ। ਅੱਛਾ ਹਾਂ।
ਤਾਈ।
ਵੇ ਤੈਨੂੰ ਤਾਂ ਕਿਤੇ ਲੌਂਗ ਲਾਚੀਆਂ ਨਹੀਂ ਨਾ ਲਿਆਦਾ ਮੈਂ।
ਨਾ ਨੀ ਚੰਦਰੀਓ, ਚਾਹ ਦੀ ਘੁੱਟ ਤਾਂ ਪਿਆ ਦਿਆ ਕਰੋ ਵਿਚਾਰੇ ਨੂੰ, ਐ ਨਾ ਕਰਿਆ ਕਰੋ, ਫੇਰ ਵੀ ਐ ਕਰਿਆ।
ਨਹੀਂ, ਇਹਨੂੰ ਮੈਂ 20 ਵਾਰੀ ਆਖਿਆ ਵੀ ਫੌਜੀ ਦਾ ਤੇਰਾ ਉੱਧਰ ਫਿਰਦਾ, ਵੀ ਮੈਂ ਤੈਨੂੰ ਬਾਜ਼ਾਰ ਬਜ਼ੂਰ ਕਿਤੇ ਗੇੜਾ ਘੁਮਾ ਲਿਆਇਆ ਕਰੂੰ,
ਲੈ ਦੱਸ।
ਲੈ ਦੇਖ ਲੈ ਤਾਈ, ਇਹ ਤਾਂ ਤੇਰੇ ਹੁੰਦੀ ਸੌ ਕੁਛ ਕਹੀ ਜਾਂਦਾ।
ਪੇਕੀ ਜਾਣਾ।
ਜਦੋਂ ਅਸੀਂ ਕੱਲੀਆਂ ਹੁੰਦੀਆਂ ਹੋਵਾਂਗੀਆਂ ਉਦੋਂ ਕੀ ਕੁਛ ਕਹਿੰਦਾ ਹੋਊਗਾ।
ਨਹੀਂ ਫੇਰ ਕੀ ਤੁਹਾਡਾ ਕੀ ਕੁਛ ਘਸ ਜਾਂਦਾ ਜੇ ਵਿਚਾਰਾ ਦੋ ਮਖੌਲ ਕਰ ਜਾਂਦਾ ਹੈ।
ਉਹ ਇਹੀ ਤਾਂ ਮੈਂ ਸਮਝਾਉਣਾ ਤਾਈ, ਹੋਰ ਕੀ ਗੱਲ ਐ, ਇਹਨਾਂ ਨੂੰ ਪਤਾ ਹੀ ਨਹੀਂ ਵੀ ਮੈਂ ਤੁਹਾਡਾ ਮਾੜਾ ਥੋੜੀ ਸੋਚਦਾ, ਤੁਹਾਡੇ ਰੰਗ ਰੂਪ ਦੀ ਕਦਰ ਵੀ ਮੈਂ ਹੀ ਪਾਉਣਾ, ਹੋਰ ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ।
ਹਾਂ ਸੋਚਦਾ। ਹੋਰ
ਕਿਹਾ ਕਿਤੇ ਤੇਰੇ ਵਾਲੇ ਨੇ, ਘਰ ਵਾਲੇ ਨੇ?
ਇਹ ਤਾਂ ਮੂੰਹ ਤੇ ਬੇਇੱਜ਼ਤੀ ਕਰੀ ਜਾਂਦਾ ਤਾਈ, ਦੇਖ ਲੈ।
ਨੀ ਕੋਈ ਨਾ, ਚੱਲ।
ਬੇ ਤੇਰੇ ਕੋਈ ਅੱਗੇ ਪਿੱਛੇ ਨਹੀਂ ਹੈਗਾ, ਤੈਨੂੰ ਅਸੀਂ ਤਾਂ ਹੀ ਨਹੀਂ ਕੁਛ ਕਹਿੰਦੇ ਹੈਗੇ ਵੀ ਚੱਲ 2 ਮਿੰਟ ਜੀ ਲਵਾਈ ਰੱਖਦਾ ਹੈ। ਨਹੀਂ ਤਾਂ ਤੇਰੇ ਵਰਗੇ ਨੂੰ ਤਾਂ ਅਸੀਂ ਨਾ ਖੜਨ ਨਹੀਂ ਦਿੰਦੀਆਂ ਲਵੇ ਤਵੇ।
ਕਿਉਂ ਤਾਈ, ਅੰਦਰੋਂ ਤਾਂ ਮਾੜਾ ਜਿਹਾ ਝਾਕਾ ਇਹਨਾਂ ਦਾ ਵੀ ਆ, ਉੱਤੋਂ ਉੱਤੋਂ ਕਰਦੀਆਂ ਨੇ।
ਤਾਈ, ਇਹਨੂੰ ਚੁੱਪ ਕਰਾਉਣਾ ਤਾਂ ਕਰਾ ਲਾ, ਨਹੀਂ ਐ ਨਹੀਂ ਪਤਾ ਇਹਦੀ ਇਹ ਡਾਂਗ ਜੀ ਤੇ ਐਸੇ ਤੇ ਫਿਰ ਜੇ ਕਾਹਨੂੰ ਇਹ ਅੱਜ ਕਰਾ ਕੇ ਜਾਊਗਾ,
ਵੇ ਤੇ
ਮੈਂ ਇੱਧਰ ਰੱਖਦਾ ਡਾਂਗ।
ਅੱਗੇ ਅੱਗੇ ਵਧੀ ਜਾਂਦਾ ਹੈ।
ਨਾ ਕੁੜੇ, ਇੰਨੀ ਤਾਂ ਨਾ ਬਣੇ ਕੋਈ, ਤੁਸੀਂ ਮੇਰੇ ਬੈਠੇ ਮੈਂ ਆਇਆ ਫੇਰ ਵੀ।
ਹਾਂ ਇੱਧਰ। ਹੂੰ।
ਤਾਈ ਨੀ ਤਾਈ, ਤੈਨੂੰ ਕੀ ਦੱਸੀਏ ਨੀ, ਜਿਹੇ ਜਿਹੇ ਲੱਛਣ ਕਰਦਾ ਇਹ ਤਾਂ ਰੋਜ਼ ਕੁੱਟ ਖਾ ਕੇ ਜਾਇਆ ਕਰੇ ਸਾਡੇ ਤੋਂ।
ਨਾਲੇ ਆ ਵੀ ਤੇਰੇ ਕਰਕੇ ਗਿਆ ਇਹ।
ਨਾ ਨੀ, ਮੂੰਹ ਦੀ ਪਕਾਈ ਹੈ ਭੈਣੇ, ਦੇਖ ਮੇਰੀ ਗੱਲ, ਇੱਜ਼ਤ ਪੱਖੋਂ ਬਥੇਰਾ ਚੰਗਾ, ਮੂੰਹ ਦੀ ਪਕਾਈ ਹੈ, ਥੋੜੀ ਮਾਰ ਜੇ
ਹਾਂ,
ਤਾਂ ਹੀ ਆ ਜਾਂਦਾ ਜੀ ਇੱਜ਼ਤ ਪੱਖੋਂ ਸਹੀ ਆ ਤਾਂ।
ਤੁਹਾਡੇ ਦਾ ਮਾਰ।
ਫਿਰ ਉਹੀ ਤਾਂ
ਹਾਂ
ਉਹ ਲੈ ਚੰਗਾ, ਰੌਲਾ ਨਾ ਪਾਓ।
ਗੱਲ ਹੈ।
ਮੈਂ ਤਾਂ ਤਾਈ ਤੇਰੇ ਕੋਲੇ ਚਾਹ ਪੀਣ ਗਿਆ ਸੀ, ਤੂੰ ਘਰੇ ਨਹੀਂ ਸੀ।
ਅੱਛਾ।
ਹੁਣ ਇਹਨਾਂ ਨੂੰ ਕਹਦੇ ਚਾਹ ਬਣਾ ਦੋ।
ਵੇ ਚਾਹ ਤਾਂ ਬਣੀ ਪਈ ਆ। ਮੇਰੀ ਗੱਲ ਸੁਣ, 100 ਮਾੜਾ ਮੰਗਤਾ ਆਉਂਦਾ, ਚਾਹ ਤਾਂ ਅਸੀਂ ਉਹਨੂੰ ਵੀ ਪਿਆ ਦਿੰਨੇ ਆ। ਤੂੰ ਤਾਂ ਫਿਰ ਵੀ ਸਾਡਾ ਗਵਾਂਢੀ ਆ, ਲਿਆਉਣੀ ਆ ਤੈਨੂੰ ਚਾਹ।
ਉਹ ਬੱਟੀ ਸਿਆਣੀ ਆਈ। ਲੈ ਮੈਂ ਮਾਰਾ ਮੰਗਦਾ, ਮੈਂ ਨਹੀਂ ਪੀਂਦਾ। ਤਾਈ ਚੱਲ ਘਰੇ ਆ ਜੀ, ਮੈਂ ਤਾਂ ਉੱਧਰ ਹੀ ਪੀਊਂਗਾ।
ਵੇ ਤੈਨੂੰ ਕਿੱਥੇ ਕਿਹਾ ਮੈਂ?
ਨਹੀਂ ਨਹੀਂ ਤਾਈ, ਉੱਧਰ ਹੀ ਪੀਊਂਗਾ ਤੇਰੇ ਕੰਨੀ, ਆ ਜਾ ਤੂੰ।
ਹਾਂ
ਵੇ ਚੰਗਾ ਵਗ ਜਾ।
ਲੈ ਨੀ ਤੂੰ ਤਾਂ ਜੇਠ ਰਸਾਤਾ।
ਹੋਰ
ਨੀ ਕਿਹੜਾ ਰਸਾਤਾ ਭੈਣੇ, ਹੁਣ ਇਹ ਬਹਾਨੇ ਭਾਲਦਾ, ਹੁਣ ਗਲੀ 'ਚ ਇਹਨੂੰ ਕੋਈ ਹੋਰ ਟੱਕਰ ਜੂ ਕਿਸੇ ਦੀ ਬਹੂ।
ਹਾਂ ਇਹ ਤਾਂ ਹੈ।
ਹੋਰ ਕੀ।
ਚੰਗਾ ਫਿਰ ਮੈਂ ਤਾਂ ਆਪ ਜਾਨੀ ਆ ਭੈਣੇ। ਚੱਲ ਸੂਟ ਸਾਟ ਤਾਂ ਤੁਸੀਂ ਸੋਹਣੇ ਹੀ
ਹਾਂ ਚੰਗਾ ਤਾਈ।
ਹੋਰ ਤਾਈ ਅਸੀਂ ਵੀ ਕਰੀਏ
ਲੈ ਫੜ ਗਲਾਸ ਇੱਧਰ ਫੜ ਭਾਈ ਤੇਰਾ ਆਪਦਾ, ਚੱਕ ਲੈ ਭਾਂਡੇ।
ਲੈ ਕੇ ਚੱਲ ਗਏ।
ਇੰਨਾ ਸ਼ੁਕਰ ਉਹਦੀ ਛੜੇ ਦੀ ਨਿਗਾਹ ਨਹੀਂ ਪਈ ਤੁਹਾਡੇ ਸੂਟ, ਜੇ ਪਾਏ ਜਾਂਦੇ ਸੌ ਕੁਛ ਬੋਲਦਾ ਸਾਨੂੰ।
ਹਮ।
ਇਹ ਤਾਂ ਗੱਲ ਹੈਗੀ ਅੰਦਰ ਤੇਰੀ। ਲੈ ਇਹ ਚ ਪਾ ਲੈ,
ਇਹ 'ਚ ਮੈਂ ਭੈਣੇ ਫੋਨ ਜਾ ਪਾਇਆ ਸੀ ਨੀ ਆਪਦਾ ਆਉਣ ਵੇਲੇ।
ਦੇਖ ਲੈ ਇੱਥੇ ਪਿਆ ਹੋਊ। ਲੈ ਕਿੱਧਰ ਵਾਗੀ, ਆ ਜਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਆਹਾ, ਵਿਆਹ ਦੀ ਤਿਆਰੀ ਤੂੰ ਵੀ ਕਰ ਲਾ ਮਹਾ।
ਆ ਗਈ। ਕਿਉਂ, ਮੈਂ ਕਾਹਦੇ ਵਾਸਤੇ ਕਰਨੀ ਆ? ਭਾਈ ਤਾਂ ਤੇਰਾ।
ਲੈ ਕੁੜੇ, ਤੇਰਾ ਨਹੀਂ ਭਰਾ ਹੈਗਾ? ਮੇਰਾ ਕਿਹੜਾ ਕੱਲੀ ਦਾ ਹੈਗਾ?
ਮੈਂ ਤੈਨੂੰ ਸੂਟ ਦਵਾ ਲਈ, ਹੁਣ ਤੂੰ ਚੰਗੀ ਮਾਰਨ ਦੀ ਵਾਰੀ ਕਹਿੰਨੀ ਆ ਮੈਨੂੰ ਵਿਆਹ ਜਾਣ ਵਾਸਤੇ। ਉਹਦੇ ਦਾ ਭੈਣੇ ਤੂੰ ਇੱਕ ਵਾਰ ਵੀ ਨਾਂ ਨਹੀਂ ਲਿਆ ਹੈਗਾ ਮੇਰਾ ਕੀ ਵਿਆਹ ਵਗਦੀ ਤੂੰ ਨਾਲ।
ਮੈਨੂੰ ਐਂ ਦੱਸ, ਅੱਗੇ ਤਾਂ ਤੂੰ ਕਦੇ ਇਹੋ ਜਿਹਾ ਗਿਲਾ ਸ਼ਿਕਵਾ ਕਦੇ ਕੀਤਾ ਨਹੀਂ ਐ, ਤੇ ਅੱਜ ਤੈਨੂੰ ਕੀ ਹੋਇਆਗਾ?
ਹੋਣਾ ਕੀ ਸੀਗਾ, ਆ ਤਾਈ ਦੱਸ ਕੇ ਗਈ ਆ ਮੈਨੂੰ। ਤੇ ਤੂੰ ਤਾਈ ਕੋਲੇ ਕੀ ਕਹਿੰਦੀ ਫਿਰਦੀ ਆ? ਕਹਿੰਦੀ ਮੈਨੂੰ ਦੇਖ ਪੰਜੀ ਨਹੀਂ ਦਿੰਦੇ ਹੈਗੇ ਹੈ।
ਨਹੀਂ,
ਆ 3000 ਰੁਪਏ ਭਾਈ ਮੇਰੀ ਜੇਬ ਚੋਂ ਹੀ ਲੱਗਿਆ। ਦੇਖ, ਮੈਂ ਤੈਨੂੰ ਸੁਣਾਉਣਾ ਨਹੀਂ ਸੀ, ਮਜਬੂਰੀ ਵਾਸ ਆ ਕੇ ਸੁਣਾਉਣਾ ਪਿਆ ਮੈਨੂੰ। ਲੋਕਾਂ ਕੋਲੇ ਕਹਿਣ ਦੀ ਕੀ ਲੋੜ ਆ? ਜਿਹੜਾ ਕੁਝ ਤੇਰੇ ਦਿਲ 'ਚ ਹੁੰਦਾ ਨਾ, ਮੇਰੇ ਮੂੰਹ ਤੇ ਕਹਿ ਦਿਆ ਕਰ ਤੂੰ।
ਚੱਲ ਚੰਗੀ ਗੱਲ ਆ, ਤੂੰ ਦਿਲ 'ਚ ਨਹੀਂ ਰੱਖਿਆ, ਤੂੰ ਤਾਂ ਕਹੇ ਤਾਂ। ਜੇ ਤਾਈ ਦੀਆਂ ਗੱਲਾਂ ਮੈਂ ਕਹਿਣ ਲੱਗੀ ਤਾਂ ਆਪਣਾ ਘਰ ਤਾਂ ਕਿੱਦਾਂ ਦਾ ਟੁੱਟਿਆ ਹੋਣਾ ਸੀ। ਤਾਈ ਨੇ ਤਾਂ ਮੇਰੇ ਕੋਲੇ ਵੀ ਬਥੇਰਾ ਕੁਛ ਕਿਹਾ, ਮੈਂ ਕਦੇ ਤੈਨੂੰ ਕੁਛ ਕਿਹਾ? ਮੈਨੂੰ ਪਤਾ ਹੀ ਹੈ।
ਕੀ ਕਿਹਾ ਤਾਈ ਨੇ ਤੇਰੇ ਕੋਲੇ?
ਪੁੱਛਣਾ, ਮੈਨੂੰ ਤਾਂ ਤਾਈ ਬਹੁਤ ਕੁਛ ਕਹਿੰਦੀ ਰਹਿੰਦੀ ਆ। ਅੱਜ ਨਹੀਂ ਕਿਹਾ, ਪਹਿਲਾਂ ਵੀ ਬਹੁਤ ਵਾਰੀ ਕਿਹਾ। ਹੁਣ ਕਹਿੰਦੇ ਕਿ ਮੈਨੂੰ ਪਤਾ ਕੀ ਕਹਿੰਦੇ? ਕਹਿੰਦੇ ਕਿ ਉਹ ਤਾਂ ਤੁਹਾਡੀ ਐ ਕਹਿੰਦੀ ਹੈਗੀ ਆ ਕਿ ਮੈਂ ਮੇਰੇ ਪੈਸੇ ਲਵਾਈ ਜਾਂਦੇ ਹੈਗੇ ਆ ਕਿ ਜਦੋਂ ਕਦੋਂ ਲਵਾਉਂਦੇ ਆ ਕਿ ਮੈਥੋਂ ਮੰਗ ਲੈਂਦੇ ਆ।
ਸੌ ਲੱਗੇ ਮੈਂ ਤਾਂ ਕਿਹਾ ਹੀ ਨਹੀਂ ਹੈਗੀ ਇਹ ਗੱਲ, ਨਾ ਮੈਨੂੰ ਤਾਈ ਕਦੇ ਮਿਲੀ ਆ।
ਨਹੀਂ, ਤਾਈ ਤਾਂ ਉਹੀ ਗੱਲ ਆ ਫਿਰ, ਤੈਨੂੰ ਹਲੇ ਤਾਈ ਦਾ ਭੇਤ ਨਹੀਂ ਹੈਗਾ ਇੰਨਾ, ਤੂੰ ਉਹਦੀਆਂ ਗੱਲਾਂ ਚ ਆਉਣੀ ਆ। ਮੈਨੂੰ ਪਤਾ ਤਾਈ ਇਹੋ ਜਿਹੀ ਹੈ।
ਅੱਛਾ, ਇਹਦਾ ਮਤਲਬ ਤਾਈ ਤੇਰੇ ਮੂੰਹ ਤੇ ਤੇਰੀ ਆ ਤੇ ਮੇਰੇ ਮੂੰਹ ਤੇ ਮੇਰੀ ਆ।
ਮੈਨੂੰ ਪਤਾ ਇੰਨੀਆਂ ਗੱਲਾਂ ਕਹੀਆਂ, ਰਹੇ ਰੱਬ ਦਾ ਨਾਂ, ਇੰਨੀਆਂ ਗੱਲਾਂ ਕਹੀਆਂ ਮੈਨੂੰ ਤਾਂ।
ਨਾਲੇ ਸੌ ਲੱਗੇ ਦੀਦੀ, ਮੈਨੂੰ ਤਾਂ ਜਮਾਂ ਯਕੀਨ ਨਹੀਂ ਹੋਇਆ ਵੀ ਤੁਸੀਂ ਐਡੀ ਵੱਡੀ ਗੱਲ ਕਹਿ ਸਕਦੇ ਹੋ।
ਫਿਰ ਉਹੀ ਤਾਂ ਗੱਲ ਆ, ਆਪਾਂ ਰੋਜ਼ ਇਕੱਠੇ ਰਹਿੰਦੇ ਆ, ਤਾਈ ਤਾਂ ਅੱਛਾ ਇੱਕ ਮਿੰਟ ਚ ਆ ਕੇ ਇੰਨੀਆਂ ਗੱਲਾਂ ਕਰ ਗਈ।
ਅੱਛਾ, ਤੇ ਤਾਈ 'ਚ ਫਿਰ ਉਹੀ ਕੀੜਾ ਦੋਗਲਾ ਹੈ।
ਦੋਗਲੇ ਵਾਲੀ ਗੱਲ ਹੀ ਹੈ।
ਚਲ ਸ਼ੁਕਰ ਹੈ ਤੁਸੀਂ ਮੈਨੂੰ ਦੱਸਤਾ, ਸੱਚੀ ਮੈਨੂੰ ਤਾਂ ਨਹੀਂ ਪਤਾ ਸੀ, ਮੈਂ ਤਾਂ ਲੜਾਈ ਪਾਉਣ ਨੂੰ ਹੋ ਰਹੀ ਸੀ ਤਿਆਰ ਤੁਹਾਡੇ ਨਾਲ।
ਚੱਲ ਕੋਈ ਨਹੀਂ, ਤੈਨੂੰ ਨਹੀਂ ਭੇਤ ਨਹੀਂ ਹੈਗਾ ਹਲੇ। ਚੱਲ ਮੈਂ ਤਾਂ ਤੈਨੂੰ ਦੱਸਿਆ ਵੀ ਤਿਆਰ ਰਹਿ ਵਿਆਹ ਵਾਸਤੇ, ਆਪਾਂ ਵਿਆਹ ਚ ਲਾਈਆਂ।
ਹਾਂ ਹਾਂ, ਨਾਲੇ ਤਾਈ ਨੂੰ ਮਚਾਵਾਂਗੇ।
ਹੋਰ ਫਿਰ ਉਹੀ ਤਾਂ ਗੱਲ ਆ। ਚੱਲ ਲੈ ਚੰਗਾ, ਮੈਂ ਕਰਦੀ ਆ ਕੰਮ ਧੰਦਾ ਭੋਰਾ।
ਲੈ ਹੁਣ ਮੈਂ ਵੀ ਤਾਂ ਕਰੂੰਗੀ, ਮੈਂ ਕਿਹੜਾ ਵਿਹਲੀ ਬੈਠੂੰਗੀ। ਚਲੋ ਕਰੀਏ।
ਓਏ ਆਪਣਾ ਉਹ ਚਰੀ ਜਿਹੀ ਪਾਣੀ ਛੱਡਿਆ ਹੁੰਦਾ ਦੇਖ ਕੇ,
ਅੱਡਿਆਂ ਦਾ ਉਹਦੇ 'ਚ ਤਾਂ
ਨਾਲੇ ਆਪਣਾ ਬੱਲਾਂ ਹੀ ਅਰਮਾਨ ਦਾ ਯਾਰ।
ਉਹ ਵੀ ਰਮਾ ਦੇਗਾ, ਸਪਰੇਅ ਕਰਨ ਵਾਲੀ ਰਹਿੰਦੀ ਹੈ।
ਲੈ ਸਪਰੇ ਲਿਆਉਂ, ਮੈਂ ਜਾਊਂਗਾ, ਰੁਪਈਏ ਰੁਪਈਏ ਫੜ ਕੇ ਲੈ ਕੇ ਆਉਣਾ ਮਾਨਸਾ ਯਾਰ, ਲੈ ਕੇ ਦਊਂਗਾ। ਤੇ ਭਾਂਡੇ ਲਾ ਲੈ, ਬਣ ਗਈ ਜਿਆਦਾ ਲਾਹਾਂ ਮੈਂ ਰੋਟੀ ਰੋਟੀ ਕੱਢ ਲਾ।
ਹੋ ਤੇਲੂ ਰਾਮ ਦੀ ਹੱਟੀ ਦਾ ਜਰਦਾ।
ਆ ਛੜਾ ਕਿੱਧਰ ਆਉਂਦਾਗਾ?
ਉਹ ਕਿਵੇਂ ਆ?
ਉਹ ਠੀਕ ਆ, ਬਾਹਲੀ ਵੱਡੀਆਂ ਉਮਰਾਂ ਜਮਾ। ਚਾਹ ਬਣੀ ਤੋਂ ਆਇਆ ਓਏ, ਚਾਹ ਬਣੀ ਤੋਂ ਆਇਆ, ਕਿੱਧਰ ਫਿਰਦਾ?
ਹੈਂ? ਉਹ ਮੈਂ ਤਾਂ ਖੇਤ ਗੇੜਾ ਮਾਰਨ ਆਇਆ ਸੀ ਯਾਰ।
ਉਹ ਤੂੰ ਤਾਂ ਟਿਕ ਜਾ ਕਰਾ ਘਰੇ।
ਓ ਯਾਰ, ਉਹ ਬੈਠਣ ਬੁੱਠਣ ਨੂੰ ਹੈ ਨਹੀਂ ਕੁਛ ਓਏ?
ਖੇਤਾਂ ਤੋਂ ਕਿਤੇ ਮੈਂ ਸੋਫਾ ਸੈੱਟ ਨਾ ਲਾਦਾ।
ਓਏ ਟੁੱਟ ਗਈ ਓਏ। ਓ ਕਿਵੇਂ ਆ?
ਲੈ ਰੱਖ ਥੱਲੇ ਰੋਟੀਆਂ, ਰੋਟੀਆਂ ਫੇਰ ਖੋਲੀ, ਲਕੋ ਲੈ, ਸਾਰੀਆਂ ਖਾ ਜੂਗਾ।
ਹੋਰ ਠੀਕ ਹੈ, ਠੀਕ ਹੈ।
ਐਂ ਤਾਂ ਮੇਰਾ ਚਾਦਰਾ ਖਰਾਬ ਕਰਾਉਂਗੇ।
ਤੇ।
ਉਹ ਖਰਾਬ ਨੂੰ ਦੱਸ।
ਅੱਗੇ ਤੇਰੀ ਬਹੂ ਝੇਡਾਂ ਕਰਦੀ ਸੀ, ਚਾਦਰਾ ਨਹੀਂ ਤੂੰ ਤਾਂ ਐ ਨੀ।
ਘਰੇ ਵੀ ਗੇੜੇ ਮਾਰਦਾ ਫਿਰਦਾ ਰਹਿਣਾਗਾ।
ਓਏ, ਉਹ ਤਾਂ ਫਿਰ ਨਿਗਾਹ ਰੱਖਣੀ ਆ ਭਰਜਾਈਆਂ ਦੀ।
ਓਏ ਦੱਸਿਆ ਯਾਰ, ਛੱਡ ਦਿਆ ਕਰ ਖਹਿੜਾ, ਸਿਆਣਾ ਬਿਆਣਾ, 40 ਸਾਲ ਦਾ ਹੋ ਰਿਹਾ ਹੁਣ ਤਾਂ 15।
ਹੈਂ ਓਏ, ਤੁਸੀਂ ਮੇਰੀ ਗੱਲ ਨਹੀਂ ਸੁਣਦੇ, ਤੂੰ ਤਾਂ ਘਰੇ ਵੜਦਾ ਨਹੀਂ ਸਾਰਾ ਦਿਨ, ਆ ਬੀਜ ਲੈਣਾ 20-25 ਕਿੱਲੇ ਨਰਮੇ ਦੇ ਵਿੱਚ ਹੀ ਤੁਰਿਆ ਫਿਰਦੇ ਰਹਿੰਦੇ ਹੋ।
ਜੇ ਤੂੰ ਹਾਂ ਗੇੜੇ ਮਾਰਦਾ ਰਿਹਾ ਫਿਰ ਸਾਨੂੰ ਵੀ ਘਰੀ ਰਹਿਣਾ ਪਿਆ ਕਰੂਗਾ।
ਹਾਂ, ਉਹ ਮੈਂ ਤਾਂ ਰਾਖੀ ਰੱਖਦਾ ਕਮਲਿਆ, ਬਾਲਾ ਭੈੜਾ ਜਮਾਨਾ। ਕਿਉਂ ਓਏ ਗਿੰਦਰਾ, ਸਹੀ ਹੈ ਨਾ ਗੱਲ?
ਹੋਰ ਬਈ ਯਾਰ। ਹਾਂ
ਇਹਨੂੰ ਹੀ ਨਹੀਂ ਪਤਾ। ਤੂੰ ਮੈਨੂੰ ਇੱਕ ਗੱਲ ਦੱਸ ਓਏ।
ਹਾਂ।
ਓਏ, ਤੇਰਾ ਇਹਦੀ ਸਾਲੀ ਸੋਹਣੀ ਹੈ ਹਨਾ, ਇਹਦੀ ਬਹੂ ਨਾਲ।
ਓਏ ਰਹਿਣ ਦੇ, ਓ ਰਹਿਣ ਦੇ ਬਸ।
ਓਏ ਲੈ, ਸੱਚੀ ਗੱਲ ਆ ਯਾਰ, ਇਹ ਤਾਂ ਹੋਰ ਹੀ ਮਰੀ ਜਾਂਦਾ ਤੂੰ ਦੱਸਦੀ ਮੈਨੂੰ ਐ ਦੱਸ, ਉਹ ਤੂੰ ਕਿਹੜੀ ਤੋਂ ਰੋਟੀ ਫੜਦਾ ਓਏ?
ਸਹੀ ਕਾਹਨੂੰ। ਕੋਈ ਫੜਾਵੇ।
ਹੈਂ, ਕੋਈ ਫੜਾ ਦੇ ਭੈਣ ਦੇ ਵੀਰ ਦਾ। ਉਹ ਮੇਰੀ ਗੱਲ ਸੁਣ ਲਾ ਓਏ, ਸਾਡਾ ਤੇਰੀ ਸਾਲੀ ਨਾਲ ਬੜੀ ਸੋਹਣੀ ਆ। ਫੌਜੀ ਦਾ ਕਿਹੜਾ ਆਉਂਦਾ ਇੱਥੇ? ਹੈਂ, ਤੇਰੇ ਨਾਲ ਕਿਵੇਂ ਆ ਓਏ?
ਓਏ ਫਿਰ ਹੁਣ ਦੱਸ ਫਿਰ। ਓ ਭਰਾਵਾ, ਆਪਾਂ ਤਾਂ ਆਪਦੀਆਂ ਭੈਣਾਂ ਵਾਂਗੂ ਸਮਝਦੇ ਆ ਯਾਰ। ਤੂੰ ਤਾਂ ਛੜਾ ਸਾਂਟ ਬੰਦਾ ਯਾਰ, ਤੈਨੂੰ ਤਾਂ ਹੁਣ ਝੀਟਾਂ।
ਉਹ ਜਾ ਉਹ ਤੇਰੇ ਉਹ ਭਰਜਾਈ ਭੈਣ ਹੁੰਦੀ ਆ, ਉਹੀ ਮਰੀ ਜਾਂਦਾ।
ਓਏ ਫਿਰ ਸਮਝਣਾ ਪੈਂਦਾ। ਹੁਣ ਉਹ ਵਿਚਾਰਾ ਆਪ ਬਾਈ ਉੱਥੇ ਚਾਹ ਪੀ ਲਾ, ਬਾਈ ਉੱਥੇ ਵਗ ਜਾਂਦਾ, ਹੁਣ ਮੈਂ ਉਹਨਾਂ ਨਾਲ ਝੇਡਾਂ ਕਰਾਂ? ਮੇਰੇ ਸਹਾਰੇ ਤਾਂ ਜਿਉਂਦੀ ਹੈ ਵਿਚਾਰੀ ਉਹ।
ਚੱਲ ਘਰ ਦਾ ਤਾਂ ਤੂੰ ਜਮੀ ਨਾ ਫਿਕਰ ਕਰਿਆ ਕਰ, ਚੰਗਾ?
ਲੈ ਚਾਹ ਪੀ ਲਈ ਬੇਟਾ, ਠਰ ਜਾਣ, ਤੱਤੀ ਹੈਗੀ।
ਓਏ, ਘਰ ਦਾ ਨਾ ਫਿਕਰ ਕਰਿਆ ਕਰ, ਮੈਂ ਗੇੜਾ ਮਾਰਦਾ ਰਹਿਣਾ, ਤੂੰ ਉਹਨਾਂ ਨੂੰ ਦੱਸਦੀ ਵੀ ਇਹ ਆਪਣੇ ਸਕਿਆਂ ਚੋਂ ਹੀ ਆ, ਐਵੇਂ ਮੈਨੂੰ ਟੱਪੀ ਜਾਂਦੀਆਂ ਰਹਿੰਦੀਆਂ ਨੇ।
ਹਾਂ। ਓਏ ਪਤੀ ਹੈ ਤੇਰਾ, ਤੂੰ ਕਿਹੜਾ ਘੱਟ ਆ, ਤੂੰ ਤਾਂ ਜਾ ਜਾ ਦੱਸਦਾ ਹੋਏਗਾ।
ਉਹ ਨਹੀਂ, ਮੈਂ ਤਾਂ ਤੈਨੂੰ ਪਤਾ ਆਪਾਂ ਇਹ ਕਿਹੜਾ ਕਿਸੇ ਨੂੰ ਕੁਝ ਕਹਿਣੇ ਆ, ਆਪਾਂ ਹੋਰ ਤਾਂ ਬਾਸਨਾ ਦਾ ਭੁੱਖਾ ਹੁੰਦਾ।
ਪਤੀ ਆ ਤੇਰੇ ਭੌਰ ਦੇ ਬਾਸਨਾ ਦੇ ਭੁੱਖੇ ਦਾ ਮੈਨੂੰ।
ਹਾਂ, ਨਾ ਕਰਦੇ ਕੀ ਸੀ ਅੱਜ ਤੁਸੀਂ ਖੇਤ?
ਹੋਰ ਦੱਸ। ਉਹ ਕੁਛ ਨੀ, ਨਾਲ ਤਾਂ ਗੰਡੇ ਜਿਹੇ ਗੁੱਡੇ ਸੀ ਯਾਰ, ਨਾਲੇ ਚਰੀ 'ਚ ਪਾਣੀ ਜਿਹਾ ਲਾਉਣਾ, ਉਹਦੇ ਸਪਰੇਅ ਸਪਰੂ ਜੀ ਕਰਨ ਵਾਲੀ ਸੀਗੀ ਚਰੀ ਤੇ। ਹੁਣ ਸੂਹਾ ਜਿਹਾ ਫਿਰੇ, ਮੈਂ ਕਿਹਾ ਯਾਰ ਕਰ ਦਈਏ। ਹੋਰ ਕੰਮ ਧੰਦੇ ਤੈਨੂੰ ਪਤਾ ਤਾਂ ਹੈਗਾ ਗਾ, ਜੇ ਕੁਛ ਕਰਾਂਗੇ ਫੇਰ ਹੀ ਖਾਵਾਂਗੇ। ਤੂੰ ਤਾਂ ਛੜਾ ਸਾਂਡ, ਤੇਰੇ ਮਗਰ ਲੈ ਲਾਣੀ ਲੈ ਲੈਣੀ, ਤੈਨੂੰ ਤਾਂ ਕੋਈ ਨੀ ਗਾ, ਚਰੀ ਕੋਈ ਹੋਵੇ ਫਸਲ ਦਾ।
ਕਰਾ ਦੋ, ਮੈਨੂੰ ਕਰਾਉਂਦੇ ਤਾਂ ਹੈ ਨਹੀਂ ਤੁਸੀਂ, ਛੜਾ ਤੁਸੀਂ ਰੱਖਦਾ।
ਆਹ
ਹੁਣ ਕੋਈ ਲਿਆ ਕੋਈ ਭੈਣ ਆ ਫੁੱਟ ਵਰਗੀ, ਫੌਜਣ ਵਰਗੀ।
ਦਾੜੀ 'ਚ ਵਾਲ ਦੇਖੇ ਕਿੰਨੇ ਚਿੱਟੇ ਨੇ, ਉਮਰ ਤੋਂ ਵੱਧ ਚਿੱਟੇ ਹੋਏ ਪਏ ਨੇ।
ਉਹ ਇਹ ਤਾਂ ਉਹ ਲਾ ਲੂੰਗਾ ਮੈਂ ਪਾਊਡਰ ਜਾ, ਉਹਦੇ ਨਾਲ ਕਾਲੇ ਹੋ ਜਾਣਗੇ। ਕਿਉਂ ਕਿੰਦਰਾ, ਉਹੀ ਮਰੀ ਜਾਂਦਾ ਤੂੰ, ਕਰਾਉਣ ਵਾਲਾ ਤਾਂ ਬਣ।
ਉਹ ਬਸ ਠੀਕ ਆ ਠੀਕ ਆ,
ਉਹ ਕਰਦੇ ਰੋਟੀ ਪਾ ਕੇ ਤੇ ਪੁੰਨ ਨਹੀਂ ਹੁੰਦਾ ਛੜੇ ਦਾ ਤਾਂ।
ਤੇ ਦੇਖ ਲੈ ਕੋਈ ਛੱਡੀ ਹੋਈ ਯਾਰ, ਲਿਆਵਾਂਗੇ। ਤੂੰ ਚਾਹ ਪੀ ਲੈ ਜੇ ਪੀਣੀ ਹੈ ਘੁੱਟ, ਤੱਤੀ ਆ।
ਉਹ ਕਿਹੜਾ ਚਾਹਾ ਏ ਓਏ, ਮਿੱਠਾ ਮੁੱਠਾ ਦਾ ਪਾ ਲੈਂਦੇ।
ਹੋਰ ਫਿਰ ਆ ਕਹੀ ਚਾਹ ਹੁੰਦੀਆਂ ਨੇ। ਓਏ ਪਾਈ ਭਰਜਾਈ ਨੇ ਥੋੜਾ ਜਿਹਾ ਸੀਗਾ।
ਉਹ ਲੈ ਮੈਂ ਤਾਂ ਜਾਨਾ ਯਾਰ, ਮੈਂ ਨਹੀਂ ਚਾਹ ਪੀਂਦਾ, ਤਾਂ ਫਿੱਕੀ ਐ, ਤੂੰ ਪੀ ਲਾ।
ਨਾ ਪੀ, ਮੈਂ ਪੀ ਲੂੰਗਾ।
ਉਹ ਘਰੇ ਕਦੋਂ ਕਹੋਗੇ ਤੁਸੀਂ?
ਹੱਥ ਨੂੰ ਹੋ ਜੂਗਾ, ਹੁਣ ਪਾਣੀ ਦੀ ਵਾਰੀ ਹੈ, ਪਾਣੀ ਪੂਣੀ ਲਾ ਕੇ ਆਵਾਂਗੇ, ਤੇਰੇ ਵਾਂਗੂ ਵਿਹਲੇ ਥੋੜੀ ਆ।
ਚੱਲ ਹੱਥ ਨੇ ਆ ਜਾਓ। ਚੰਗਾ, ਹੱਥ ਨਹੀਂ ਆਇਓ ਹੁਣ।
ਹਾਂ ਕੋਈ ਨਾ ਕੋਈ ਨਾ।
ਘਰੇ ਸੁਨੇਹਾ ਤਾਂ ਨਹੀਂ ਲਾਉਣਾ ਕੋਈ?
ਨਾ ਸੁਨੇਹਾ ਤਾਂ ਨਹੀਂ ਲਾਉਣਾ, ਬਸ ਤੂੰ ਵੀ ਵਗ ਜਾਏਗਾ, ਘਰੀ ਵਗ ਜਾਏਗਾ, ਤੂੰ ਕਿਹੜਾ ਹਟ ਦਾਂਗਾ।
ਉਹ ਨਹੀਂ, ਚੰਗਾ ਕਿੰਦਰਾ, ਬਾਲਾ ਨਾ ਕੁੱਬਾ ਜਾ ਹੋਈ ਨਾ, ਇਹ ਤਾਂ ਉਹੀ ਕਰਾਈ ਜਾਂਦੇ ਕੰਮ, ਮਾੜੀ ਮੋਟੀ ਉਹ ਕਰ ਲਿਆ ਕਰ।
ਬਸ ਤੂੰ ਬਸ। ਚੰਗਾ ਓਏ।
ਉਹ ਭੌਰ ਨੀ ਪੁੱਤਾ
ਵਧੀਆ ਵਗ ਗਿਆ ਪਤੰਦਰ, ਰੋਟੀਆਂ ਜੇ ਪਹਿਲਾਂ ਕੱਢਦਾ ਸਾਰੀਆਂ ਖਾ ਜਾਂਦਾ ਇਹ, ਭੁੱਖਾ ਤੁਰਿਆ ਫਿਰਦਾ ਸਾਰਾ ਦਿਨ ਇਹ। ਲੈ।
ਵੀਰਪਾਲ ਤਾਂ ਕਹਿੰਦੀ ਵਿਆਹ ਚੱਲ, ਪਰ ਮੈਨੂੰ ਸਮਝ ਨਹੀਂ ਆਉਂਦੀ, ਸੂਟ ਮੈਂ ਲੈ ਕੇ ਨਹੀਂ ਆਈ। ਚਲ ਜਿਹੜੇ ਪਹਿਲਾਂ ਵਾਲੇ ਨੇ ਉਹੀ ਪਾ ਲੂੰਗੀ, ਹੋਰ ਤਾਂ ਹੈ ਵੀ ਨਹੀਂ ਕੋਈ ਸੂਟ ਮੇਰੇ ਕੋਲੇ।
ਫੌਜੀ ਨੇ ਕਰੀ ਐ?
ਓਹੋ, ਆ ਚੁਗਲੋ ਜੀ ਫੇਰ ਆ ਗਈ, ਬੁਲਾਉਣ ਨੂੰ ਵੀ ਦਿਲ ਨਹੀਂ ਕਰਦਾ। ਹਾਂ ਤਾਈ, ਕੁਛ ਨਹੀਂ, ਬਸ ਵਿਹਲੀ ਸੀਗੀ।
ਕੀ ਕਰੀ ਜਾਂਦੀ? ਕੀ ਕਰੀ ਜਾਂਦੀ ਐ? ਅੱਛਾ, ਵਿਹਲੀ ਹੋ ਕੇ ਬਹਿ ਵੀ ਗਈ, ਕੰਮ ਧੰਦਾ ਕਰ ਲਿਆ ਕੁੜੇ ਸਾਰਾ?
ਹਾਂ, ਸੁੱਖ ਨਾਲ ਅਸੀਂ ਦੋ ਭੈਣਾਂ ਹੈਗੀਆਂ ਕੰਮ ਕਰਨ ਵਾਲੀਆਂ।
ਅੱਛਾ, ਰਲ ਕੇ ਕਰ ਲੈਂਦੀ ਹੋ ਫਿਰ?
ਹੂੰ।
ਅੱਛਾ, ਕਿ ਤੂੰ ਤਾਂ ਘੱਟ ਹੀ ਕਰਦੀ ਹੋਵੇਂਗੀ ਮੈਨੂੰ ਲੱਗਦਾ, ਆਪਦੀ ਫੌਜਦਾਰੀ ਦੀ ਵਾਧਾ ਹੋ ਚੌਧਰ ਜੀ ਦਿਖਾਉਣੀ ਹੈ ਨਾ।
ਫਿਰ ਕੀ ਹੋ ਗਿਆ, ਉਹ ਵੀਰਪਾਲ ਵਿਚਾਰੀ ਮੇਰੀ ਵੱਡੀ ਭੈਣ ਹੈ ਨਾ, ਮੇਰਾ ਵੱਧ ਪਿਆਰ ਕਰਦੀ ਆ, ਤਾਂ ਕਰਕੇ ਕੰਮ ਉਹੀ ਵੱਧ ਕਰਦੀ ਆ।
ਅੱਛਾ, ਚੱਲ ਚੰਗਾ ਭੈਣੇ, ਜਿਹੜਾ ਰਲ ਮਿਲ ਕੇ ਟਾਈਮ ਪਾਸ ਹੁੰਦਾ ਉਹਦੇ ਵਰਗੀ ਤਾਂ ਰੀਸ ਨਹੀਂ। ਮੈਂ ਤਾਂ ਹੱਸੀ ਜਾਂਦੀ ਆ ਤੈਨੂੰ।
ਹਾਂ ਹਾਂ ਤਾਈ।
ਮੈਂ ਤਾਂ ਐਂ ਕਹਿੰਦੀ ਸੀ, ਮੈਨੂੰ ਕੁੜੇ ਅੱਜ 1000 ਕੁ ਰੁਪਈਏ ਦੀ ਲੋੜ ਹੈ, ਘਰੇ ਜ਼ਰੂਰੀ ਚਾਹੀਦਾ, ਦੇ ਦੋ ਜੇ ਹੈਗਾ ਤਾਂ ਫਿਰ।
ਤਾਈ ਤੂੰ ਨਾ ਥੋੜਾ ਜਿਹਾ ਲੇਟ ਹੋ ਗਈ ਅਸਲ 'ਚ। ਤੂੰ ਹੁਣ ਥੋੜਾ ਟਾਈਮ ਪਹਿਲਾਂ ਆਈ ਸੀ, ਤੈਨੂੰ ਦੱਸਿਆ ਤਾਂ ਸੀਗਾ ਮੈਂ, 3000 ਰੁਪਇਆ ਨਾ ਉਹਦੇ ਸੂਟਾਂ ਦੇ ਲੱਗ ਗਿਆ। ਜੇ ਪਹਿਲਾਂ ਆ ਜਾਂਦੀ 1000 ਰੁਪਇਆ ਮੈਂ ਵੱਧ ਕਢਵਾ ਲੈਂਦੀ, ਹੁਣ ਤਾਂ ਹੈ ਨਹੀਂ।
ਅੜੀਏ ਜਵਾਬ ਤੂੰ ਪੜਕ ਦੇਣੇ ਦੇ ਦੇਣੀ, ਐਡੀ ਰੁੱਖੀ ਆ, ਜਿੰਨੀ ਕਹਦੇ ਓਨੀ ਥੋੜੀ।
ਲੈ ਤਾਈ, ਜੇ ਉਹ ਪੈਸੇ ਹੁੰਦੇ ਫੇਰ ਥੋੜੀ ਜਵਾਬ ਦੇਣਾ ਸੀ ਮੈਂ, ਜਦੋਂ ਹੈ ਹੀ ਨਹੀਂ ਕਿੱਥੋਂ ਦੇਵਾਂ ਮੈਂ ਪੈਸੇ ਤੈਨੂੰ।
ਨਹੀਂ, ਤੈਨੂੰ ਤਾਂ ਆਪਦੀ ਫੌਜਦਾਰੀ ਦੀ ਆਕੜੀ ਹੈ, ਬਸ ਰੱਖ ਆਪਦੇ ਪੱਲੇ, ਨਹੀਂ ਤੇ ਕੋਈ ਮਰ ਨਹੀਂ ਗਿਆ ਆਂਢ ਗੁਆਂਢ ਚ ਹੋਰ ਕਿਤੋਂ ਮੰਗ ਲਿਆਉਂਗੀ। ਕੀ ਹੌਲ ਕਰਦੀ ਐ ਲੈ ਕੱਲ ਦੀ
ਲੈ ਤਾਈ ਤੂੰ ਤਾਂ ਕਮਾਲ ਕਰਦੀ ਆ, ਜਦੋਂ ਹੈ ਹੀ ਨਹੀਂ ਪੈਸੇ ਕਿੱਥੋਂ ਦੇ ਦਾਂ ਮੈਂ, ਤੂੰ ਤਾਂ ਗਾਲੇ ਪੈ ਗਈ ਮੇਰੇ।
ਕੱਲ ਦੀ ਭੂਤ ਨਹੀਂ ਸਿਵਿਆ ਚਾਹਦਾ, ਤੂੰ ਵੱਡੇ ਪੈਸੇ ਵਾਲੀ ਆ ਗਈ।
ਜੇ ਪੈਸੇ ਵਾਲੀ ਸੀ ਨਾ ਤਾਂ ਹੀ ਤੂੰ ਮੰਗਣ ਆਈ ਸੀ, ਐਦੂ ਬਾਅਦ ਲੋੜ ਵੀ ਨਹੀਂ ਹੈਗੀ ਮੰਗਣ ਆਉਣ ਦੀ। ਚੁਗਲੋ ਜੀ, ਤੈਨੂੰ ਤਾਂ ਕਿਤੇ ਤੇ ਢਾਵੇਂ ਨਾ ਦੇ ਦਾਂ ਮੈਂ। ਆ ਨਹੀਂ ਆਪਣੇ ਆਪ ਨੂੰ ਸਮਝਦੀ ਗਈ ਆ, ਉਹੀ ਲੋਕਾਂ ਦੇ ਘਰ ਪੜਦੀ ਫਿਰਦੀ ਆ, ਮੂੰਹ ਚੱਕ ਕੇ ਆ ਗਈ।
ਲੈ ਕੰਮ ਤਾਂ ਕਰ ਲਿਆ, ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਕਿਹਾ ਕੱਪੜੇ ਵੀ ਸਿਉਣੇ ਦੇ ਹੀ ਆਈਏ, ਹੁਣ ਦਿਨ ਥੋੜੇ ਰਹਿ ਗਏ, ਨਾਲੇ ਸਿਉਂਤੇ ਜਾਣਗੇ।
ਦੇ ਆਉਂਦੇ ਆ ਦੀਦੀ।
ਚੱਲ ਫਿਰ ਆ ਜਾ ਚੱਲੀਏ। ਕਿਵੇਂ ਹੈ ਜੇ ਬੈਠੀ ਐ? ਕੀ ਹੋ ਗਿਆ?
ਨਹੀਂ ਉਹ ਤਾਈ ਆਈ ਸੀ ਚੁਗਲੋ ਜੀ, ਆ ਕਿ ਮੈਨੂੰ 1000 ਰੁਪਇਆ ਚਾਹੀਦਾ।
ਕੀ ਕਹਿੰਦੀ ਸੀ ਹੁਣ?
ਮੈਂ ਕਹਤਾ ਮੇਰੇ ਕੋਲੇ ਹੈ ਨਹੀਂ। ਹੁਣ ਦੀਦੀ ਤੈਨੂੰ ਤਾਂ ਪਤਾ ਹੀ ਆ, ਸਾਰੇ ਪੈਸੇ ਤਾਂ ਜਿਹੜੇ 3000 ਰੁਪਇਆ ਕਢਵਾਇਆ ਸੀ ਸੂਟਾਂ ਦੇ ਲੱਗ ਗਿਆ। ਮੈਂ ਜਵਾਬ ਦਿੱਤਾ, ਮੈਨੂੰ ਕਹਿੰਦੀ ਤੈਨੂੰ ਤਾਂ ਬਾਹਲੀ ਫੌਜਣ ਹੋਣ ਦੀ ਧੌਂਸ ਜੀ ਆ ਕਹਿੰਦੀ।
ਨਹੀਂ ਉਹਨੇ ਤਾਂ ਰੀਸ ਨਹੀਂ ਮੰਗ ਲਏ ਵੀ ਉਹਦੇ ਕੱਪੜਿਆਂ ਤੇ ਲਾਤੇ, ਹੁਣ ਮੈਂ ਵੀ ਲਿਆਵਾਂ। ਤੈਨੂੰ ਕੀ ਪਤਾ, ਬਥੇਰੋ ਚਲਾਕ ਆ ਉਹ। ਚੱਲ ਆ ਜਾ ਚੱਲੀਏ ਚੰਗਾ।
ਚੱਲ ਭੌਂਕੀ ਜਾਣ ਦੇ, ਆਪਾਂ ਸਿਉਣੇ ਦੇ ਕੇ ਆਉਂਦੇ ਆ, ਜਾ ਟਾਈਮ ਨਾਲ ਸਿਉਣਗੇ ਫਿਰ।
ਉਹ ਚੌਂਕੀ ਜੱਟ ਨੂੰ ਮੁੱਛਾਂ ਤੇ ਹੱਥ ਮਾਰ ਲੈਂਦੇ, ਉਹ ਚੌਂਕੀ ਜੱਟ ਨੂੰ, ਉਹ ਤੁਹਾਡਾ ਭਲਾ ਹੋ ਜੇ, ਹੋ ਗਏ ਚੰਦਰ ਦੇ ਦਰਸ਼ਨ।
ਵੇ ਨਜ਼ਰ ਵਟੂਆ, ਤੂੰ ਜਿੱਥੇ ਵੀ ਅਸੀਂ ਜਾਣਾ ਹੁੰਦਾ ਨਾ, ਤੂੰ ਹਮੇਸ਼ਾ ਮੱਥੇ ਲੱਗਿਆ ਕਰ, ਘਰੇ ਨੀ ਟਿੱਕੇ ਬੈਠਾ ਜਾਂਦਾ।
ਉਹ ਜਾਣ ਜਾਣ ਵਿੱਚ ਵੱਜਦੀਆਂ ਛੜੇ ਜੇਠ ਦੇ।
ਨਹੀਂ ਇਹਦਾ ਤਾਂ ਕੰਮ ਹੀ ਹੈ ਗਲੀਆਂ ਗਾਉਣਾ, ਹੋਰ ਇਹਨੂੰ ਕੰਮ ਵੀ ਹੋਰ ਕੀ ਹੈ? ਇਹਨੇ ਕੀ ਕਰਨਾ? ਇਹਨੂੰ ਕਿਹੜੇ ਜਵਾਕਾਂ ਦਾ ਫਿਕਰ ਹੈ?
ਉਹ ਮੇਰੀ ਗੱਲ ਸੁਣ ਲਓ, ਮੇਰੇ ਵਰਗਾ ਤੁਹਾਨੂੰ ਮਿਲਣਾ ਨਹੀਂ, ਅੱਗੇ ਪਿੱਛੇ ਤੁਸੀਂ ਮੇਰੇ ਫਿਰਦੀ ਹੋ, ਨਾ ਕਿ ਮੈਂ ਤੁਹਾਡੇ। ਹੁਣ ਜੇ ਮੈਂ ਗਲੀ ਵਿੱਚ ਦੀ ਲੰਘਦਾ ਸੀ, ਬੱਚੀ ਨਾ ਪੜਕ ਦੇ ਅੰਦਰੋਂ ਬਾਤ ਸੁਣ ਲਈ ਵੀ ਗਾਣੇ ਗਾਉਂਦਾ ਆਉਂਦਾ ਛੜਾ ਜੇਠ।
ਵੇ ਸਾਨੂੰ ਤਾਂ ਕੰਮ ਸੀ, ਅਸੀਂ ਤਾਂ ਤਾਂ ਜਾਂਦੀਆਂ ਸੀ।
ਨਹੀਂ ਨਹੀਂ ਨਹੀਂ, ਇਹਦੀ ਗੱਲ ਵੀ ਸਹੀ ਆ ਭੈਣੇ, ਇਹਦੇ ਵਰਗਾ ਆਪਾਂ ਨੂੰ ਕਦੇ ਮਿਲਣਾ ਵੀ ਨਹੀਂ। ਉਹ ਜਿਹੜਾ ਨਾਟਕ ਜਿਹਾ ਨਹੀਂ ਆਇਆ ਕਰਦਾ ਸੀ, ਜਿਹਦੇ ਐ ਦੋ ਸਿੰਗ ਜਿਹੇ ਹੁੰਦੇ ਸੀ, ਵੇ ਉਹ ਸ਼ੈਤਾਨ ਜਿਹਾ ਨਹੀਂ ਹੈਗਾ ਜਿਹੜਾ, ਤੇਰੀ ਸ਼ਕਲ ਤਾਂ ਜਮਾ ਉਹਦੇ ਵਰਗੀ ਆ।
ਆ ਵਾਹ, ਕੁਛ ਹੀ ਕਹਿ ਲਾ, ਮੈਂ ਤਾਂ ਤੈਨੂੰ ਪਰੀਆਂ ਵਰਗੀ ਕਹੂੰਗਾ।
ਹੁਣ ਅਸੀਂ ਜਾਈਏ?
ਕਿੱਥੇ ਜਾਨੀ ਹੈ ਬਣਾ ਦੱਸੋ?
ਸੂਟ ਸਿਉਣੇ ਦੇ ਕੇ ਆਉਨੇ ਆ ਜਿਹੜੇ ਉਦੋਂ ਲੈ ਕੇ ਆਏ ਸੀ।
ਕਿਹਨੇ ਦਵਾਏ?
ਲੈ ਕੇ ਆਓ, ਅਸੀਂ ਆਪ ਨਹੀਂ ਲਿਆ ਸਕਦੇ ਹੈਗੇ।
ਓਏ ਮੈਂ ਕਿਹਾ ਮੈਂ ਤਾਂ ਦਵਾਈ ਨਹੀਂ, ਮੈਥੋਂ ਤਾਂ ਤੁਸੀਂ ਲੈਤੇ ਨਹੀਂ ਫਿਰ।
ਕਿਉਂ ਸਾਡੇ ਕੋਲੇ ਪੈਸੇ ਹੈ ਨਹੀਂ? ਕਿ ਸਾਡੇ ਸਿਰ ਤੇ ਕੋਈ ਹੈ ਨਹੀਂ ਕਿ ਪੈਸੇ ਸਾਨੂੰ ਦਵਾਉਣ ਵਾਲਾ ਸੂਟ?
ਓ ਮੇਰੀ ਗੱਲ ਸੁਣੋ, ਮੈਂ ਜਾਣਦਾ ਉਹਨੂੰ ਮੁਖਤਿਆਰੀ ਟੇਲਰ ਨਾਲ ਮੇਰੀ ਵਧੀਆ, ਉਹ ਤੋਂ ਸਮਾ ਦੇਣਾ ਤੁਹਾਡੇ। ਚਲੋ ਮੇਰੇ ਨਾਲ।
ਉਹਦੇ ਨਾਲ ਵਧੀਆ ਕਿ ਉਹਦੇ ਘਰ ਵਾਲੇ ਨਾਲ ਵਧੀਆ?
ਨੀ ਘਰ ਵਾਲੀ ਨਾਲ ਹੀ
ਉਹ ਲੈ ਤੂੰ
ਹਾਂ,
ਹੋਊਗੀ, ਤੈਨੂੰ ਪਤਾ ਤਾਂ ਹੈਗਾ ਇਹਦਾ।
ਤਾਂ ਪੁੱਠੇ ਪਾਸੇ ਜਾਂਦੀ ਆ। ਹਾਂ, ਉਹ ਹੀ ਹੋਰ ਗੱਲਾਂ ਹੀ ਕਰਦੇ ਆ।
ਚੱਲ ਚੰਗਾ,
ਮੈਨੂੰ ਇੱਕ ਗੱਲ ਦੱਸ, ਕਿਹੜੇ ਕਿਹੜੇ ਰੰਗ ਦਾ ਸਮਾਇਆ ਦੱਸੀ?
ਤੇਰੇ ਕੁੜਤੇ ਨਾਲ ਦਾ ਇੱਕ ਤਾਂ।
ਆਹ ਕਰਦੀ ਆ ਮੈਂ ਤੇ ਬਾਅਦ ਜਾਂਦੀ ਰਹਿ ਭਾਬੀਏ।
ਇਹਦਾ ਮੇਰਾ ਨਹੀਂ ਹੈਗਾ।
ਹੈਂ,
ਨਹੀਂ ਕਿਉਂ ਇਹਨੂੰ ਛੇੜਦੀ ਆ? ਤੈਨੂੰ ਪਤਾ ਤਾਂ ਹੈਗਾ, ਇਹਨੇ ਤਾਂ ਚਾਰ ਹੋਰ ਸੁਣਾਉਣੀਆਂ ਤੈਨੂੰ।
ਉਹ ਤੂੰ ਹੀ ਮੱਚੀ ਰਹਿੰਦੀ ਆ, ਹੁਣ ਉਹ ਖੁਸ਼ ਹੋਈ ਆ, ਹੁਣ ਤੂੰ ਮੱਚ ਲੈ।
ਨਹੀਂ ਚੱਲ ਕੋਈ ਨਾ, 2 ਮਿੰਟ ਵਿਚਾਰਾ ਇਹ ਵੀ ਖੁਸ਼ ਹੋ ਜਾਂਦਾ, ਆਪਾਂ ਵੀ ਹੋ ਜਾਂਦੇ ਆ।
ਹੁਣ ਵਧੀਆ ਟੇਲਰ ਤੋਂ ਸਮਾ ਲਓ, ਕੋਈ ਪਰਵਾਹ ਨਾ ਕਰੋ ਕਿਸੇ ਗੱਲ ਦੀ। ਜੇਠ ਹੁੰਦੇ ਫਿਕਰ ਨਹੀਂ ਕਰਨੀ ਕਿਸੇ ਗੱਲ ਦੀ।
ਉਹ ਇੰਨੇ ਪੈਸੇ ਵੇ ਲਿਆ, ਦੋ ਚਾਰ ਦੇ ਹੀ ਦੇ, ਅਸੀਂ ਵਿਆਹ ਦੇਖ ਆਵਾਂਗੇ।
ਹਾਂ, ਉਹ ਸਾਰੇ ਤੇਰੇ ਉੱਤੋਂ ਦੀ ਵਾਰ ਦੂੰ ਮੈਂ, ਤੇਰੇ ਉੱਤੋਂ ਦੀ।
ਹਾਏ ਹਾਏ, ਲਿਆ।
ਵਿਆਹ ਬੂ ਦੇਖਿਓ ਲੈ।
ਨਹੀਂ ਐ ਤਾਂ ਦਿਲ ਦਰਿਆਗਾ।
ਹਾਂ, ਤੁਸੀਂ ਮੈਨੂੰ ਐਵੇਂ ਸਮਝਦੀ ਆ?
ਬੇ ਟੁੱਟ ਪੈਣਿਆ, ਫੜ ਵੇ ਉਹਦੇ ਪੈਸੇ, ਨਕਲੀ ਨੇ ਇਹ, ਅਸੀਂ ਸਿਰ ਚ ਮਾਰਦੇ ਨੇ ਇਹ।
ਇਹ ਉਹ ਮੇਰੇ ਨਾਲ ਤਾਂ ਫਿਰ ਠੱਗੀ ਹੋ ਗਈ ਲੱਗਦਾ।
ਠੱਗੀ ਹੋ ਗਈ ਬੇ, ਤੇਰੀਆਂ ਚਲਾਕੀਆਂ ਚੰਗੀ ਤਰ੍ਹਾਂ ਜਾਣਦੇ ਆ। ਜਿਉਂਦਾ ਬਸਦਾ ਰਹਿ, ਤੂੰ ਕਹਿਤਾ ਉਹੀ ਬਹੁਤ ਵੱਡੀ ਗੱਲ ਆ, ਅਸੀਂ ਕੀ ਕਰਨੇ ਤੇਰੇ ਪੈਸੇ।
ਚੱਲ ਨੀ ਚੱਲੀਏ,
ਉਹ ਚੱਲ ਇੱਕ ਦੋ ਤਾਂ ਲੈ ਜਾ।
ਬਸ ਬਸ, ਆ ਜਾਣ, ਚੱਲੀਏ ਆਪਾਂ। ਇਹ ਤਾਂ ਉਹੀ ਪਕਾਈ ਮਰੀ ਜਾਂਦਾ।
ਇਹ ਤਾਂ ਤੈਨੂੰ ਪਤਾ ਹੀ ਹੈ।
ਇੱਥੇ ਲੋਟ ਆਉਣੀ ਆਏ ਚੱਲ, ਕਿਤੇ ਦਾ ਦੇਣਾ ਆਊਗਾ।
ਕਿੱਧਰ ਚੱਲੇ ਆ?
ਅਸੀਂ ਆ ਕੱਪੜੇ ਸਿਉਣੇ ਦੇਣ ਚੱਲੇ ਆ, ਤੁਸੀਂ ਜਾਓ ਬੈਠੋ।
ਆ ਵੀ ਆ ਗਿਆ ਓਏ। ਹੋਰ ਬਾਈ?
ਠੀਕ ਆ, ਮੈਂ ਤਾਂ ਠੀਕ ਆ, ਤੂੰ ਨਹੀਂ ਠੀਕ ਲੱਗਦਾ ਛੜਿਆ।
ਓਏ ਠੀਕ ਹੀ ਆ, ਮੈਂ ਤਾਂ ਜਾਂਦਾ ਸੀ ਇੱਧਰ ਨੂੰ ਯਾਰ, ਇੱਥੇ ਭਰਜਾਈ ਵਰਗੀਆਂ ਮਿਲ ਗਈਆਂ, ਕਹਿੰਦੇ ਚਾਹ ਪੀ ਕੇ ਜਾਈ। ਉਹ ਮਾਂ ਮੈਂ ਤਾਂ ਨਹੀਂ ਪੀਂਦਾ ਬਾਈ ਤੋਂ ਬਿਨਾ, ਜੇ ਬਾਈ ਹੋਵੇ ਤਾਂ ਮੈਂ ਚਾਹ ਪੀ ਲੈਂਦਾ। ਹੁਣ ਤੂੰ ਆ ਗਿਆ, ਹੁਣ ਚਾਹ ਪੀ ਲਵਾਂਗੇ ਆਪਾਂ।
ਮਿਲੀਆਂ ਤਾਂ ਕਾਹਨੂੰ ਹੋਣਗੀਆਂ ਇਹ, ਤੂੰ ਆਪ ਆਇਆ ਹੈਗਾ।
ਉਹ ਨਹੀਂ ਨਹੀਂ, ਕਿਹੜੀ ਗੱਲ ਕਰਦਾ ਤੂੰ, ਐਸੀ ਕੋਈ ਗੱਲ ਨਹੀਂ ਆ। ਚਾਹ ਬਣਾ ਫਿਰ, ਤੂੰ ਹੀ ਬਣਾ ਜਾ।
ਚਲ ਆਇਆ, ਚਾਹ ਦਾ ਬਣਾਉਣਾ, ਤੂੰ ਰਹਿਣ ਦੇ।
ਹਾਂ, ਉਹ ਨਹੀਂ ਨਹੀਂ ਮਿੱਠਾ, ਹਾਂ ਉਹ ਨਹੀਂ, ਗੱਲ ਹੀ ਕੋਈ ਨਹੀਂ, ਆਪਣੇ ਦਾ ਤੈਨੂੰ ਪਤਾ ਹੀ ਆ।
ਮੈਨੂੰ ਪਤਾ ਤੂੰ ਬੜਕਾਂ ਲੈ ਕੇ ਖੇਤ ਆਇਆ ਘਰੇ ਵੀ ਘਰੇ ਆ ਕੋਈ।